2700 ਏਕੜ।
2700 ਏਕੜ।
ਹਾਂਜੀ, ਸਾਰੇ ਸੀਡ ਫਾਰਮ ਇਹ ਹੈਗੇ, ਪੰਜ ਪਿੰਡ ਹੈਗੇ ਨੇ।
ਪੰਜ ਪਿੰਡਾਂ ਦੀ ਜ਼ਮੀਨ ਹੈ।
ਹਾਂਜੀ, ਪੰਜ ਪਿੰਡਾਂ ਦੀ ਜ਼ਮੀਨ ਹੈ। ਇਹ ਹੜੱਪ ਕਰਨਾ ਚਾਹੁੰਦੇ ਨੇ।
ਕਿਸ ਤਰੀਕੇ ਦਾ ਸੀਗਾ, ਕੀ ਹਾਲਾਤ ਸੀਗੇ ਇਹ ਥਾਂ ਦੇ ਉੱਤੇ ਪਹਿਲਾਂ, ਜਦੋਂ ਮਤਲਬ ਤੁਹਾਡੇ ਪਰਿਵਾਰ ਪੁਰਾਣੇ ਬਜ਼ੁਰਗ ਆਏ ਇੱਥੇ?
ਇੱਥੇ ਜੰਗਲ ਸੀਗਾ ਜੀ। ਸਾਡੇ ਕੋਲ ਹੁਣ ਕਿਸੇ ਕੋਲ ਦੋ ਦੋ ਕਿੱਲੇ, ਕਿਸੇ ਕੋਲ ਤਿੰਨ ਤਿੰਨ ਕਿੱਲੇ ਹੈ ਤੇ ਕਿਸੇ ਕੋਲ ਚਾਰ ਕਨਾਲੀ ਹੈ ਤੇ ਹਾਂਜੀ, ਗੁਜ਼ਾਰੇ ਜੋਗੀ।
ਗੁਜ਼ਾਰੇ ਜੋਗੀ ਜ਼ਮੀਨ ਹੈ ਸਾਰਿਆਂ ਦੇ।
ਤੇ ਹੁਣ ਇਹ ਸਰਕਾਰਾਂ ਸਾਨੂੰ ਬਾਹਰ ਕੱਢਣਾ ਚਾਹੁੰਦੀਆਂ, ਅਸੀਂ ਨਹੀਂ ਨਿਕਲਾਂਗੇ, ਅਸੀਂ ਇੱਥੇ ਮਰ ਜਾਵਾਂਗੇ।
ਪੁਲਿਸ ਸਾਰੀ ਪਾਤੀ ਏਰੀਏ ਦੀ ਸਾਡੇ ਖੇਤ 'ਚ ਤੇ ਬੱਚਿਆਂ ਨੂੰ ਫੜ ਕੇ ਲੈ ਗਏ ਤੇ ਨੌਵਾਂ ਨੂੰ ਵੀ। ਕੱਲ ਪਰਚੇ ਪਾ ਦੇਣੇ, ਮੁਸ਼ਕਲ ਛਡਾਈਆਂ, ਉਹਨਾਂ ਨੇ ਬੜਾ ਕੁਛ ਕੀਤਾ। ਜਿਹੜੇ ਇੰਜਣ ਸੀ ਉਹ ਚੱਕ ਚੱਕ ਸੱਟੇ, ਮਸ਼ੀਨਾਂ ਸੱਟੀਆਂ ਤੇ ਸਾਡੇ ਤੋੜ ਗਏ ਸਾਰਾ ਸਮਾਨ, ਬੋਰ ਵਿੱਚੇ ਨੱਪ ਤੇ।
ਹੋਰਾਂ ਥਾਵਾਂ ਦੇ ਉੱਤੇ ਜ਼ਮੀਨਾਂ ਜਿੱਥੋਂ ਸੜਕਾਂ ਨਿਕਲੀਆਂ, 50-50 ਲੱਖ ਤੇ ਕਰੋੜ ਕਰੋੜ ਰੁਪਇਆ ਵੀ ਮਿਲਿਆ। ਤੁਹਾਨੂੰ ਕਿੰਨੇ ਪੈਸੇ ਮਿਲੇ?
ਕੁਝ ਵੀ ਨਹੀਂ ਮਿਲਿਆ, 1 ਰੁਪਈਆ ਨਹੀਂ ਦਿੱਤਾ ਉਹਨਾਂ ਨੇ।
ਕੁਝ ਵੀ ਨਹੀਂ ਮਿਲਿਆ।
ਕੁਝ ਵੀ ਨਹੀਂ ਮਿਲਿਆ ਹੈਗਾ।
ਉੱਥੋਂ ਉੱਜੜ ਕੇ ਆਏ ਤਾਂ ਇੱਥੇ ਉੱਜੜ ਗਏ ਹੁਣ ਅਸੀਂ। ਤੇ ਸਾਡੀ ਨਾ ਸਰਕਾਰ ਸੁਣਦੀ ਪਈ, ਨਾ ਇੱਥੋਂ ਦਾ ਪ੍ਰਸ਼ਾਸਨ ਸੁਣਦਾ ਪਿਆ, ਨਾ ਕੋਈ ਐਮਐਲਏ ਸੁਣਦਾ ਪਿਆ, ਨਾ ਕੋਈ ਉੱਤੇ ਹਾਈ ਲੈਵਲ ਤੇ ਮੰਤਰੀ ਸੁਣਦਾ ਪਏ। ਕਿਉਂ, ਅਸੀਂ ਬੰਦੇ ਨਹੀਂ ਹੈਗੇ?
ਕਹਿਣ ਲੱਗੇ, ਅਗਰ ਜੇ ਤੁਸੀਂ ਇਸ ਸਰਕਾਰ ਦੇ ਅੱਗੇ ਆਓਗੇ ਜਾਂ ਤੁਸੀਂ ਹੋਰ ਪ੍ਰੋਟੈਸਟ ਕਰੋਗੇ ਤਾਂ ਚੱਕ ਕੇ ਤੁਹਾਨੂੰ ਵੀ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਜਾਏਗਾ। ਜੇ ਸਰਕਾਰ ਸਾਨੂੰ ਨਹੀਂ ਕਿਸੇ ਪਾਸੇ ਦੀ ਸਮਝਦੀ, ਸਾਨੂੰ ਜ਼ਮੀਨਾਂ ਨਹੀਂ ਦੇਣਾ ਚਾਹੁੰਦੀ, ਸਾਡੇ ਕੋਲੋਂ ਖੋਹਣਾ ਚਾਹੁੰਦੀ, ਤਾਂ ਫਿਰ ਅਸੀਂ ਕਹਿੰਦੇ ਵੀ ਸਾਨੂੰ ਤਾਂ ਜੋ ਕਰਨਾ ਉਹ ਤੁਸੀਂ ਕਰ ਦਿਓ, ਖਤਮ ਕਰ ਦਿਓ।
ਇੱਕ ਪਾਸੇ ਵੱਟ ਦੇ ਨਾਲ ਤਾਂ 85 ਲੱਖ ਦੇ ਰਿਹਾ ਹੈ, ਇੱਕ ਪਾਸੇ ਜੂਤ ਮਾਰ ਰਿਹਾ ਤੇ ਡੰਡੇ ਮਾਰ ਰਿਹਾ। ਤੁਸੀਂ ਇਹ ਸੋਚੋ ਵੀ ਰਾਤ ਨੂੰ 3 ਵਜੇ ਕੌਣ ਆਉਂਦਾ? ਚੋਰ ਆਉਂਦਾ ਹੈ ਜਾਂ ਸ਼ਾਹੂਕਾਰ ਆਉਂਦਾ? ਤੁਸੀਂ ਕਬਜ਼ਾ ਲੈਣਾ ਹੈ, ਸਾਡੀ ਜ਼ਮੀਨ ਐਕਵਾਇਰ ਕਰਦੀ ਹੈ, ਸਾਨੂੰ ਨੋਟੀਫਿਕੇਸ਼ਨ ਦਿਓ। ਇਹ ਥੋੜਾ ਰਾਤ ਨੂੰ 3 ਵਜੇ ਉਤਰੋ, ਫੋਰਸ ਲਾਓ ਤੇ ਜੋ ਮਰਜ਼ੀ ਜੋ ਕੁਝ ਹੈ, ਦਰਖਤ ਹੈ, ਬੋਰ ਹੈ, ਜੋ ਕੁਝ ਹੈ, ਉਹਨੂੰ ਢਾਂਦੇ ਜਾਓ ਤੇ ਅੱਗੇ ਨੂੰ। ਇਹ ਕੋਈ ਪ੍ਰਜਾਤੰਤਰ ਥੋੜਾ ਹੈ। ਇਹ ਤਾਂ ਡਿਕਟੇਟਰ ਹਿਟਲਰ ਤੋਂ ਵੀ ਜ਼ਿਆਦਾ ਹੈ ਨਿਕੰਮਾ ਰਾਜ। ਜੇ ਅਸੀਂ ਇਲੀਗਲ ਸੀ ਤਾਂ ਸਾਨੂੰ ਕਿਉਂ ਪ੍ਰੈਫਰੈਂਸ ਦਿੰਦੇ ਹੈ? ਕੋਰਟ ਦੇ ਵਿੱਚ ਸਾਡੀ ਲਿਖਤ ਹੁੰਦੀ ਹੈ, ਬਕਾਇਦਾ ਡਾਕੂਮੈਂਟਸ ਲੱਗਦੇ ਹੈ, ਸਟਾਮ ਲੱਗਦੇ ਹੈ। ਵੈਟਰਨਰੀ ਤੁਸੀਂ ਸਟਾਮ ਲਿਖਦੇ ਖਰੀਦਦੇ, ਉਹਨਾਂ ਦੇ ਨਾਮ ਦਰਜ ਹੁੰਦੇ, ਰਜਿਸਟਰਡ, ਨੋਟਰੀ ਅਟੈਸਟ ਹੁੰਦੇ, ਨੋਟਰੀ ਦੀ ਫੀਸ ਲੱਗਦੀ ਹੈ। ਇਹਨਾਂ ਨੂੰ ਕਿਸੇ ਪ੍ਰਸ਼ਾਸਨ ਵਾਲੇ ਨੂੰ ਪਤਾ ਨਹੀਂ।
ਇਹ ਪੜੀ ਤੇ ਹੀ ਆਇਆ 2 ਕਿੱਲੇ, ਉਹਨਾਂ ਸਾਰੀ ਮਿੱਟੀ ਪਾ ਦਿੱਤੀ, ਮੇਰਾ ਕੋਠਾ ਹੀ ਵਿੱਚ ਢਾਹ ਦਿੱਤਾ। ਬੜੇ ਬਹੁਤ ਹਾਲਾਤ ਮਾੜੀ ਕੀਤੀ ਖੜਨਗੇ ਸਾਡੀ।
ਘਰ ਵੀ ਢਾਹ ਤੁਹਾਡਾ?
ਘਰ ਵੀ ਸਾਡਾ ਕੁੱਟੋਂ ਵਿੱਚ ਆਉਂਦੀ ਸੀ ਮੱਝ ਵਾਲੀ, ਉਹ ਵੀ ਢਾਹ ਹੀ ਜਾਂਦੇ ਨੇਗੇ।
ਇਹ ਨਹੀਂ ਕਿ ਹਰੇਕ ਦੇ ਕੋਲ 2 ਕਿੱਲੇ ਹੈ, ਇੱਥੇ ਕਨਾਲ ਵੀ ਹੈ, 2 ਕਨਾਲਾਂ ਵੀ ਨੇ।
ਇੰਨੇ ਛੋਟੇ ਵੀ ਨੇ?
ਹਾਂਜੀ, ਛੋਟੇ ਤੋਂ ਛੋਟੇ ਆ। ਸਾਡੇ ਘਰਾਂ ਦੇ ਜਿਹੜੇ ਗੁਜ਼ਾਰੇ ਹੈ ਇਸੇ ਖੇਤੀ ਦੇ ਸਿਰ ਤੇ ਨੇ, ਔਰ ਜੇ ਸਾਡੇ ਕੋਲੋਂ ਇਹ ਖੇਤੀ ਖੋਹ ਲਈ ਗਈ ਤਾਂ ਫਿਰ ਸਾਡੇ ਜੀਣ ਦਾ ਤਾਂ ਫਾਇਦਾ ਨਹੀਂ।
ਸਾਨੂੰ 1 ਰੁਪਿਆ ਨਹੀਂ ਦਿੱਤਾ, ਨਾ ਸਾਨੂੰ ਇਹਨਾਂ ਨੇ ਕੋਈ ਕਾਗਜ਼ ਪੱਤਰ ਦਿੱਤਾ ਵੀ ਅਸੀਂ ਕੱਲ ਨੂੰ ਇੱਥੇ ਕਬਜ਼ਾ ਲੈਣ ਆਏ ਹਾਂ। ਇਹ ਸਵੇਰ 3 ਵਜੇ ਦੀ ਗੱਲ ਹੈ, 3 ਵਜੇ ਇੱਥੇ ਇੰਨੀ ਫੋਰਸ ਆ ਗਈ ਪੂਰੇ ਪੰਜਾਬ ਦੀ, ਤਰਨ ਤਾਰਨ ਤੋਂ ਲੈ ਅੰਮ੍ਰਿਤਸਰ ਤੋਂ ਲੈ ਕੇ ਇੱਥੇ ਇੰਨੀ ਫੋਰਸ ਸੀਗੀ, ਸਾਨੂੰ ਅੰਦਰ ਨਹੀਂ ਜਾਣ ਦਿੱਤਾ।
ਤੇ ਜ਼ਮੀਨ ਗਈ ਤਾਂ ਰੋਟੀ ਤੋਂ ਵੀ ਔਖੇ ਹੋ ਗਏ, ਤੇ ਕੱਲ ਰੋਟੀ ਕੌਣ ਦੇਵੇਗਾ ਇਹਨਾਂ ਨੂੰ? ਘਰ ਦੇ ਵਿੱਚ ਕਿਸੇ ਦੇ ਚਾਰ ਚਾਰ ਜੀ ਤਾਂ ਹਰ ਪਰਿਵਾਰ ਦੇ ਹੈਗੇ ਨੇ, ਪਰ ਉਹ ਰੋਟੀ ਤੋਂ ਮੁਹਤਾਜ ਹੋ ਗਏ।
Lok Awaz TV ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ ਅਬੋਹਰ ਦੇ ਸੀਡ ਫਾਰਮ ਵਿਖੇ ਮੌਜੂਦ ਹਾਂ, ਜਿੱਥੋਂ ਦੀਆਂ ਲਗਭਗ 2700 ਏਕੜ ਦੇ ਕਰੀਬ ਜ਼ਮੀਨ ਹੈ ਜਿੱਥੋਂ ਭਾਰਤਮਾਲਾ ਪ੍ਰੋਜੈਕਟ ਤਹਿਤ ਰੋਡ ਬਣਾ ਰਹੀ ਹੈ ਸਰਕਾਰ, ਪਰ ਜਿਨ੍ਹਾਂ ਨੇ ਉਹ ਜ਼ਮੀਨਾਂ ਆਬਾਦ ਕੀਤੀਆਂ ਉਹਨਾਂ ਨੂੰ 1 ਰੁਪਿਆ ਵੀ ਨਹੀਂ ਦਿੱਤਾ, ਕੋਈ ਮੁਆਵਜ਼ਾ ਨਹੀਂ ਤੇ ਬਿਨਾਂ ਦੱਸੇ ਉਹਨਾਂ ਦੇ ਘਰ ਵੀ ਢਾਹੇ ਗਏ। ਹੁਣ ਤੱਕ 32 ਏਕੜ ਦੇ ਉੱਤੇ ਜਿਹੜਾ ਕਬਜ਼ਾ ਸਰਕਾਰ ਨੇ ਉਹ ਕਰ ਲਿਆ ਗਿਆ। ਸਾਡੇ ਨਾਲ ਉਹ ਪਰਿਵਾਰ ਮੌਜੂਦ ਨੇ, ਉਹ ਮਾਈਆਂ ਮੌਜੂਦ ਨੇ ਜਿਨ੍ਹਾਂ ਨੂੰ ਪਿਛਲੇ ਦਿਨੀ ਗ੍ਰਿਫਤਾਰ ਵੀ ਕੀਤਾ ਗਿਆ, ਉਸ ਤੋਂ ਬਾਅਦ ਰਿਹਾ ਕੀਤਾ ਗਿਆ। ਪੂਰਾ ਮਾਮਲਾ ਜਾਣਦੇ ਆ ਕਿ ਕਿੰਨੀ ਜ਼ਮੀਨ ਹੈ, ਕਦੋਂ ਤੋਂ ਵਾਹ ਰਹੇ ਨੇ, ਸਾਰੀ ਗੱਲਬਾਤ ਕਰਦੇ ਆ। ਮਾਤਾ ਜੀ, ਸਭ ਤੋਂ ਪਹਿਲਾਂ ਪੂਰਾ ਮਾਮਲਾ ਕੀ ਹੈ, ਕਿਉਂ ਇੱਥੇ ਇਕੱਠੇ ਹੋਏ ਹੋ ਤੇ ਲੰਮੇ ਸਮੇਂ ਤੋਂ ਸੰਘਰਸ਼ ਚੱਲ ਰਿਹਾ, ਕਿਹੜੀਆਂ ਜ਼ਮੀਨਾਂ ਨੇ, ਕਦੋਂ ਤੁਸੀਂ ਵਾਹ ਰਹੇ ਸੀਗੇ ਜੀ?
ਅਸੀਂ ਇੱਥੋਂ ਦੇ ਸਾਡੇ ਵੱਡੇ ਜਿਹੜੇ ਸੀ ਨਾ ਪਾਕਿਸਤਾਨ ਉੱਜੜ ਕੇ ਆਏ ਸੀ, ਉਹ ਸਾਡੇ ਵਾਰਸ ਸੀ। ਅਸੀਂ ਛੋਟੇ ਬੱਚੇ ਸੀ, ਅਸੀਂ ਨਿੱਕੀ ਵਾਹਯੋਗ ਜ਼ਮੀਨਾਂ ਕਰਕੇ ਸਾਰਾ ਕੁਝ ਕੀਤਾ। ਅੱਜ ਇਹ ਜਿਹੜੀਆਂ ਸਰਕਾਰਾਂ ਨੇ ਇਹ ਸਾਤੋਂ ਖੋਹਣਾ ਚਾਹੁੰਦੀ ਹੈ, ਪਰ ਅਸੀਂ ਇਹ ਦੇਵਾਂਗੇ ਨਹੀਂ। ਅਸੀਂ ਬੜੇ ਔਖੇ ਵਕਤਾਂ ਨਾਲ, ਬੜੀ ਮੁਸੀਬਤਾਂ ਨਾਲ, ਭੁੱਖੇ ਰਹਿ ਕੇ ਸਾਰਾ ਕੁਝ ਕਰਕੇ ਸਾਨੂੰ ਸਰਕਾਰਾਂ ਤੇ ਇਹ ਨਵੀਂ ਸਰਕਾਰ ਅਸੀਂ ਬਦਲ ਕੇ ਬਣਾਈ ਸੀ ਵੀ ਇਹ ਚੰਗੀ ਸਰਕਾਰ ਹੋਊਗੀ, ਸਾਡੇ ਪੱਕੀਆਂ ਕਰੇ, ਇਹਨੇ ਨਹੀਂ ਕੀਤੀ। ਤੇ ਫਿਰ ਅਖੀਰ ਨੂੰ ਅਸੀਂ ਕੱਲ੍ਹ ਇੱਥੇ ਹੱਲਾ ਕੀਤਾ, ਸਾਨੂੰ ਇਹਨਾਂ ਔਰਤਾਂ ਨੂੰ ਇਹਨਾਂ ਨੇ ਗ੍ਰਿਫਤਾਰ ਕਰ ਲਈ। ਪ੍ਰਸ਼ਾਸਨ ਇੱਥੋਂ ਦਾ ਜਿਹੜਾ ਹੈਗਾ ਸਾਨੂੰ ਗ੍ਰਿਫਤਾਰ ਕਰਕੇ ਕਹਿੰਦਾ ਤੁਹਾਨੂੰ ਆਖੇ ਅਸੀਂ ਤੁਹਾਡੇ ਪਰਚੇ ਕਰ ਦੇ ਦਿਆਂ। ਅਸੀਂ ਇੱਕ ਬੇਸ਼ੱਕ ਦੀ ਪਰਚੇ, ਸਾਡੇ ਆਦਮੀ ਵੀ ਸੀ, ਵੀਰ ਵੀ ਸਾਡੇ, ਅਸੀਂ ਇੱਕ ਗੱਲ ਸਾਰੀ ਜੇ ਤਾਂ ਰੱਖ ਲਈ ਸੀ। ਅਸੀਂ ਆਖਿਆ ਜਿੰਨੇ ਚਿਰ ਸਾਡੇ ਵੀਰ ਨਹੀਂ ਜਾਣਗੇ ਅਸੀਂ ਨਹੀਂ ਜਾਵਾਂਗੇ, ਸਾਨੂੰ ਫਿਰ ਜੇਲ੍ਹਾਂ ਦੇ ਵਿੱਚ ਬੰਦ ਕਰ ਲਓ, ਅਸੀਂ ਬੰਦ ਇੰਨਾ ਕੁ ਕਹਿੰਦੇ।
ਅੱਛਾ ਮਤਲਬ ਕਿੰਨੀ ਜ਼ਮੀਨ ਆ, ਤੁਹਾਨੂੰ ਕੁਝ ਪਤਾ ਉਹਦੇ ਬਾਰੇ?
ਇਹ 7 ਏਕੜ ਹੈਗੀ ਹੈ, 2700 ਏਕੜ।
2700 ਏਕੜ ਹੈ।
ਹਾਂਜੀ, ਸਾਰੇ ਸੀਟ ਪਰ ਇਹ ਹੈਗੇ 5 ਪਿੰਡ ਹੈਗੇ ਨੇ।
ਪੰਜ ਪਿੰਡਾਂ ਦੀ ਜ਼ਮੀਨ ਹੈ।
ਹਾਂਜੀ, 5 ਪਿੰਡਾਂ ਦੀ ਜ਼ਮੀਨ ਹੈ। ਇਹ ਹੜੱਪ ਕਰਨਾ ਚਾਹੁੰਦੇ ਨੇ।
ਇਹ ਪਹਿਲਾਂ ਜਿਹੜੀ ਜ਼ਮੀਨ ਸੀਗੀ ਕਿਸ ਤਰੀਕੇ ਦਾ ਸੀਗਾ, ਕੀ ਹਾਲਾਤ ਸੀਗੇ ਇਹ ਥਾਂ ਦੇ ਉੱਤੇ ਪਹਿਲਾਂ ਜਦੋਂ ਮਤਲਬ ਤੁਹਾਡੇ ਪਰਿਵਾਰ ਪੁਰਾਣੇ ਬਜ਼ੁਰਗ ਆਏ ਇੱਥੇ?
ਇੱਥੇ ਜੰਗਲ ਸੀਗਾ ਜੀ, ਆਹ ਸਟੋਰ ਬਣਿਆ ਸੀ। ਤੇ ਜਦੋਂ ਅਸੀਂ ਉੱਥੇ ਕਰਦੇ ਸੀ ਨਾ ਬਾਈ, ਤੇ ਇਹਨਾਂ ਨੇ ਸਾਨੂੰ ਸਰਕਾਰਾਂ ਨੇ ਧਮਕੀਆਂ ਦੇਣੀ, ਸਾਨੂੰ ਕੁਝ ਨਹੀਂ ਮਿਲਦਾ ਹੁੰਦਾ ਸੀ। ਤੇ ਕਹਿੰਦੇ ਤੁਸੀਂ ਨਾ, ਅਸੀਂ ਫਿਰ ਇਹ ਗੱਲ ਕੀਤੀ ਵੀ ਸਾਡੇ ਦੋ ਹਿੱਸੇ ਮੁਜ਼ਾਰਿਆਂ ਦੇ ਨੇ, ਇੱਕ ਹਿੱਸਾ ਦਾ ਤੂੰ ਖੇਤਾਂ ਦੇ ਵਿੱਚ ਚੱਕ ਲਓ। ਇਹ ਉੱਥੇ ਖੇਤਾਂ 'ਚ ਰੁਲ ਗਿਆ ਸੀ। ਉਸ ਤੋਂ ਬਾਅਦ ਇਹਨਾਂ ਸਰਕਾਰਾਂ ਨੇ ਨਹੀਂ ਉੱਥੋਂ ਲਿਆ ਸੀ। ਅਸੀਂ ਫਿਰ ਹਾਰ ਕੇ ਆਪਦੇ ਘਰਾਂ ਦੇ ਵਿੱਚ ਰੱਖਣ ਲੱਗੇ ਤੇ ਹੁਣ ਇਹ ਸਰਕਾਰਾਂ ਸਾਨੂੰ ਬਾਹਰ ਕੱਢਣਾ ਚਾਹੁੰਦੀਆਂ। ਅਸੀਂ ਨਹੀਂ ਨਿਕਲਾਂਗੇ, ਅਸੀਂ ਇੱਥੇ ਮਰ ਜਾਵਾਂਗੇ। ਸਾਡਾ ਇਕੱਠ ਹੈਗਾ, ਸਾਰੀ ਜਨਤਾ ਜਿੰਨੀ ਜੋ ਵੀ ਸਾਰੇ ਪੰਜਾਂ ਪਿੰਡਾਂ ਦੀ, ਅਸੀਂ ਨਹੀਂ ਇਹ ਕਬਜ਼ਾ।
ਤੁਹਾਡਾ ਕਿਹੜਾ ਪਿੰਡ ਹੈ?
ਸਾਡਾ ਇਹ ਸਾਰਾ ਮੇਰਾ ਵਾਸਾ ਹੀ ਇਹੀ ਹੈ, ਮੇਰਾ ਜਨਮ ਹੀ ਮੇਰਾ ਇੱਥੋਂ ਦਾ।
ਤੁਹਾਡਾ ਇੱਥੋਂ ਜਨਮ ਹੈ?
ਹਾਂਜੀ।
ਤੁਹਾਡੇ ਇਕੱਲਿਆਂ ਦੀ ਕਿੰਨੀ ਜ਼ਮੀਨ ਆ ਜਿਹੜੀ ਤੁਸੀਂ ਵਾਹ ਕੇ ਸਹੀ ਕੀਤੀ?
ਸਾਡੇ ਕੋਲ ਹੁਣ ਕਿਸੇ ਕੋਲ 2-2 ਕਿੱਲੇ ਹੈ, ਕਿਸੇ ਕੋਲ 3-3 ਕਿੱਲੇ ਹੈ ਤੇ ਕਿਸੇ ਕੋਲ 4 ਕਨਾਲੀ ਹੈ ਤੇ ਹਾਂਜੀ, ਗੁਜ਼ਾਰੇ ਜੋਗੀ।
ਗੁਜ਼ਾਰੇ ਜੋਗੀ ਜ਼ਮੀਨ ਆ ਸਾਰਿਆਂ ਦੇ?
ਤੇ ਕਈਆਂ ਦੇ ਵਿੱਚੋਂ ਘਰ ਵੀ ਢਾਏ ਗਏ ਨੇ ਤੇ ਉਹ ਘਰ ਦੇ ਸਾਨੂੰ ਮੁਆਵਜ਼ਾ ਰੋਡ ਦਾ ਵੀ ਮਿਲਿਆ ਜਾਵੇ, ਜਿਹੜਾ ਵਿਚਾਰਿਆਂ ਦੀ ਵਿੱਚ ਆ ਗਈ ਹੈ ਜ਼ਮੀਨ ਉਹ ਵੀ ਮਿਲਿਆ ਜਾਵੇ, ਤੇ ਬਾਕੀ ਜਿਹੜੇ ਹੈਗੇ ਨੇ ਉਹਨਾਂ ਦਾ ਵੀ।
ਘਰ ਜਿਹੜਾ ਤੋਂ ਢਾਇਆ, ਮਤਲਬ ਸਰਕਾਰ ਨੇ ਪਹਿਲਾਂ ਤੁਹਾਨੂੰ ਦੱਸਿਆ ਕਿ ਇੱਥੋਂ ਰੋਡ ਬਣਨਾ ਕਿ ਬਿਨਾਂ ਦੱਸਿਆ ਕਿ ਸਿੱਧਾ ਢਾਉਣ ਲੱਗੇ?
ਨਹੀਂ, ਪਹਿਲੋਂ ਤਾਂ ਹੈਗਾ ਸੀ, ਨਕਸ਼ੇ ਲੱਗੇ ਹੋਏ ਸੀ ਤੇ ਮੁੜ ਕੇ ਉਸੇ ਸਾਨੂੰ ਦੱਸਿਆ ਨਹੀਂ। ਰਾਤ ਨੂੰ ਚੋਰੀ ਇਹਨਾਂ ਨੇ ਆ ਸਾਡੇ ਨਾਲ ਡਾਕਾ ਮਾਰਿਆ ਤੇ ਸਾਡੇ ਨਾਲ ਆ ਕੁਛ ਕੀਤਾ। ਦੋ ਹਾਂਜੀ।
ਮਤਲਬ ਤੁਹਾਡਾ ਕਿਹੜਾ ਪਿੰਡ ਹੈ ਜੀ?
Seed farm.
Seed farm, ਇੱਥੇ ਹੀ ਰਹਿੰਦੇ ਹੋ। ਤੁਹਾਡੀ ਕਿੰਨੀ ਜ਼ਮੀਨ ਹੈ ਪਰਿਵਾਰ ਦੀ?
ਸਾਡੀ ਹੈਗੀ ਜੀ 3 ਕਿੱਲੇ ਜੀ।
3 ਕਿੱਲੇ ਹੈ।
ਹਾਂਜੀ।
ਜਿਹੜਾ ਗੁਜ਼ਾਰਾ ਤੁਹਾਡਾ ਉਸੇ ਜ਼ਮੀਨ ਦੇ ਵਿੱਚੋਂ ਚੱਲਦਾ?
ਉਸੇ ਵਿੱਚੋਂ ਜੀ ਚੱਲਦਾ ਜੀ ਸਾਡਾ। ਬੱਚੇ ਛੋਟੇ ਨੂੰ ਕੀ ਕਰੀਏ ਅਸੀਂ ਬੱਚੇ, ਅਸੀਂ ਆਪ ਦਾ ਕਬਜ਼ਾ ਨਹੀਂ ਦੇਣਾ ਜੀ ਅਸੀਂ। ਹਾਂਜੀ।
ਜਿਵੇਂ ਸਰਕਾਰ ਨੇ ਆ ਕੇ ਕਬਜ਼ਾ ਕਰਨਾ ਸ਼ੁਰੂ ਕਰਤਾ, ਫਿਰ ਤੁਹਾਡਾ ਪਰਿਵਾਰ ਕਿੱਧਰ ਜਾਊ, ਕੀ ਕਰੂਗਾ?
ਕੀ ਕਰੂਗਾ? ਕੋਈ ਸਾਧਨ ਨਹੀਂ ਟਿਕਾਣਾ ਜੀ, ਇਹ ਹੀ ਹੈ ਸਾਡਾ ਜੀ। ਹਾਂਜੀ।
ਇਹ ਜ਼ਮੀਨ ਦੇ ਸਿਰ ਤੇ?
ਹਾਂ, ਇਸੇ ਦੇ ਸਿਰ ਤੇ ਹਾਂ ਜੀ ਅਸੀਂ। ਹਾਂਜੀ।
ਮਾਤਾ ਜੀ, ਕਿਵੇਂ ਦੇਖਦੇ ਹੋ, ਇੰਨੀ ਮਿਹਨਤ ਕੀਤੀ ਹੈ, ਜ਼ਮੀਨਾਂ ਪੱਧਰੀਆਂ ਕੀਤੀਆਂ, ਉਪਜਾਊ ਕੀਤੀਆਂ, ਪਰ ਜਦੋਂ ਹੋਈਆਂ ਤੇ ਉਦੋਂ ਆ ਕੇ ਸਰਕਾਰ ਕਹਿੰਦੀ ਸਾਨੂੰ ਦਿਓ।
ਸਰਕਾਰ ਕਹਿੰਦੀ ਸਾਨੂੰ ਦਿਓ। ਤਿੰਨ ਪੀੜ੍ਹੀਆਂ, ਚੌਥੀ ਨੂੰ ਲੱਗੇ ਆ, ਛੋਟੇ ਬੱਚੇ ਆ, ਛੋਟੇ ਬੱਚੇ ਤੇ ਧੱਕਾ ਹੋ ਗਿਆ, ਇਕੱਠ ਨਹੀਂ ਹੋਇਆ। 6 ਵਜੇ ਆ ਕੇ ਪੈ ਗਏ, ਸੁੱਤੇ ਪਏ ਆ ਤੇ ਕਬਜ਼ਾ ਲੈ ਲਿਆ। ਪੁਲਿਸ ਸਾਰੀ ਪਾਤੀ ਏਰੀਏ ਦੀ ਸਾਡੇ ਖੇਤ 'ਚ ਤੇ ਬੱਚਿਆਂ ਨੂੰ ਫੜ ਕੇ ਲੈ ਗਏ ਤੇ ਨੌਵਾਂ ਨੂੰ ਵੀ। ਕੱਲ ਪਰਚੇ ਪਾ ਦੇਣੇ, ਮੁਸ਼ਕਲ ਛਡਾਈਆਂ ਉਹਨਾਂ ਨੇ, ਬੜਾ ਕੁਛ ਕੀਤਾ। ਜਿਹੜੇ ਇੰਜਣ ਸੀ ਉਹ ਚੱਕ ਚੱਕ ਸੱਟੇ, ਮਸ਼ੀਨਾਂ ਸੱਟੀਆਂ ਤੇ ਸਾਡੇ ਤੋੜ ਗਏ ਸਾਰਾ ਸਮਾਨ, ਬੋਰ ਵਿੱਚ ਨੱਪ ਤੇ ਪੂਰੇ ਪੈਣ ਬੋਰ, ਉਹ ਨਹੀਂ ਸਾਨੂੰ ਕੱਢਣ ਦਿੱਤੇ, ਮੌਕਾ ਹੀ ਨਹੀਂ ਦਿੱਤਾ। ਮਕਾਨ ਤੋੜਤਾ, ਬੋਰ ਨੱਪ ਤੇ, ਮਸ਼ੀਨਾਂ ਜਿਹੜੀ ਪੱਠੇ ਕੁਤਰਨ ਵਾਲੀ ਉਹ ਚੱਕ ਚੱਕ ਤੋੜੀਆਂ ਪਈਆਂ, ਵੇਡ ਟਰਾਲੀਆਂ ਤੇ ਉਹ ਤੋੜੇ ਪਏ, ਸਾਰਾ ਸਮਾਨ ਨੁਕਸਾਨ ਕਰ ਗਏ। ਧਰਨਾ ਲੱਗਿਆ ਸੀ, ਧਰਨਾ ਤੋੜ ਦਿੱਤਾ, ਸਾਡੀ ਇੱਟਾਂ ਵਿੱਚ ਆ ਗਏ, ਮਕਾਨ ਇੱਕ ਤੋੜ ਦਿੱਤਾ ਸਾਰਾ। ਬੱਚੇ ਬੱਚੀ ਫੜ ਕੇ ਲੈ ਗਏ, ਇੱਕ ਮੈਂ ਘਰੇ ਸੀ, ਸਾਰਿਆਂ ਨੂੰ ਲੈ ਗਏ, ਮਸੇ ਛਡਾ ਕੇ ਲਿਆਂਦੇ। ਪੰਚਾਇਤ ਸਾਰੇ ਜਥੇਬੰਦੀਆਂ ਨੇ ਛਡਾ ਕੇ ਲਿਆਂਦੇ। ਆਦੇ ਪਰਚਾ ਪਾ ਦੇਣਾ, ਇਹ ਕਰ ਦੇਣਾ, ਡਰਾਵੇ ਮਾਰਦੇ ਸੀ। ਹੁਣ ਰੋਡ ਤਾਂ ਕੱਢੀ ਜਾਂਦੇ ਨੇ, ਰੋਡ ਤਾਂ ਰੁਕਿਆ ਨਹੀਂ, ਪਰ ਸਾਨੂੰ ਤਾਂ ਕੁਛ ਦਿੱਤਾ ਨਹੀਂ। ਅਸੀਂ ਤਾਂ ਹੁਣ ਇਹੀ ਮੰਗਦੇ ਹਾਂ ਮੁਆਵਜ਼ਾ ਸਾਨੂੰ ਪੂਰਾ ਮਿਲੇ, ਮਿਲਣਾ ਚਾਹੀਦਾ ਹੈ। ਸਾਰਿਆਂ ਨੂੰ ਦੇ ਤਾਂ ਸਾਡੇ ਕੀ ਇੱਥੇ ਫਸਲ ਨਹੀਂ ਹੁੰਦੀ? ਸਾਡੀ ਤਾਂ ਦੁੱਗਣੀ ਫਸਲ ਹੁੰਦੀ ਹੈ।
ਇਹ ਤੁਸੀਂ ਲਾਈ ਹੋ ਕਰਨ ਵਾਲੇ, ਤੁਹਾਡੇ ਪਰਿਵਾਰਾਂ ਨੇ ਲਾਈ ਹੈ ਕਰਨ ਇੱਥੇ ਫਸਲ?
ਅਸੀਂ ਪਰਿਵਾਰਾਂ ਨੇ ਲਾਈ ਹੈ ਫਸਲ, ਸਾਡੀ ਲੱਗੀ ਹੋਈ ਉਜਾੜਾ ਕਰ ਗਏ। ਜਿੱਥੇ ਥੋੜੀ ਮਿੱਟੀ ਪਾਉਣੀ ਸੀ ਉੱਥੇ ਜ਼ਿਆਦਾ ਹੀ ਪਾ ਕੇ ਧੱਕੇ ਨਾਲ ਤੇ ਵਾੜਾਂ ਪੱਟਤੀਆਂ, ਜਾਲ ਲੱਗੇ ਸੀ ਉਹ ਪੱਟ ਦਿੱਤੇ, ਤਿੰਨ ਖੇਤ ਹੋਰ ਹੀ ਮੱਲ ਲਿਆਗਾ। ਐ ਤਾਂ ਬਾਈਪਾਸ ਤਾਂ ਕੱਢਦੇ, ਤਿੰਨ ਮੁੰਡਿਆਂ ਦੇ ਖੇਤ ਉਹ ਐਵੇਂ ਵਾਹ ਦਿੱਤੇ ਵਿੱਚ ਕਰੈਨ ਪਾ ਕੇ ਧੱਕੇ ਨਾ ਕਰ ਲਿਆ।
ਮਾਤਾ ਜੀ, ਕਿਵੇਂ ਦੇਖਦੇ ਹੋ, ਸਰਕਾਰ ਕਹਿੰਦੀ ਹੈ ਕਿ ਅਸੀਂ ਵਿਕਾਸ ਕਰ ਰਹੇ ਹਾਂ, ਵੱਡੀਆਂ ਵੱਡੀਆਂ ਸੜਕਾਂ ਬਣਾ ਰਹੇ ਹਾਂ, ਪਰ ਉਹ ਬਣਾ ਕਿਵੇਂ ਰਹੇ ਆ, ਉਹ ਕਿਉਂ ਨਹੀਂ ਦੱਸਦੇ ਜਿਵੇਂ ਤੁਹਾਡੀਆਂ ਇੰਨੀਆਂ?
ਦੱਸਦੇ ਹੀ ਨਹੀਂ ਹੈ ਨਾ, ਉਹ ਤਾਂ ਚੋਰੀ ਨਾਲ ਹੀ ਹੈ, ਉਹ ਤਾਂ ਆਪਦੇ ਬਣਾਈ ਜਾਂਦੇ ਨੇਗੇ, ਕਿਸੇ ਨੂੰ ਦੱਸਦੇ ਹੀ ਨਹੀਂ ਵੀ ਅਸੀਂ ਇੱਥੋਂ ਕੱਢਣੀ ਹੈ, ਕੋਈ ਇੱਥੋਂ ਕੱਢਣੀ ਹੈ, ਕੋਈ ਉੱਥੋਂ ਕੱਢਣੀ ਹੈ। ਕਿਸੇ ਦੇ ਘਰ ਢਾਹ ਦਿੱਤੇ, ਕਿਸੇ ਦੇ ਮਕਾਨ ਢਾਹ ਦਿੱਤੇ, ਕਿਸੇ ਦੇ ਕੁਛ ਢਾਹ ਤਾ।
ਤੁਹਾਡੀ ਕਿੰਨੀ ਜ਼ਮੀਨ ਹੈ ਪਰਿਵਾਰ ਤੁਹਾਡੇ ਦੀ?
ਸਾਡੇ ਪਰਿਵਾਰ ਵਿੱਚ ਬਸ ਕਿੱਲਾ ਕਿੱਲਾ ਹੈ, ਕਿਸੇ ਦੇ ਦੋ ਹੈ, ਕਿਸੇ ਦਾ ਕਿੱਲਾ ਹੈਗਾ।
ਮਤਲਬ ਕਮਾਈ ਜਿੰਨਾ ਸਾਧਨ ਪਰਿਵਾਰ ਚੱਲਦਾ ਉਨੀ ਉਨੀ ਜ਼ਮੀਨ ਹੈ।
ਹਾਂਜੀ, ਓਨੀ ਓਨੀ ਹੈ ਬਸ, ਜ਼ਿਆਦੀ ਨਹੀਂ ਹੈਗੀ। ਇਸੇ ਤੇ ਹੀ ਸਰਕਲ ਚੱਲਦਾ ਪਿਆ ਸਾਰਿਆ।
ਪਰ ਹੁਣ ਜਿਵੇਂ ਸਰਕਾਰ ਆ ਕੇ ਪੈ ਗਈ ਹੈ, ਜ਼ਮੀਨਾਂ ਲੈਣ ਲੱਗ ਗਈ ਹੈ, ਫਿਰ ਹੁਣ ਪਰਿਵਾਰ ਕਿਵੇਂ ਚੱਲੂ ਤੁਹਾਡਾ?
ਪਰਿਵਾਰ ਹੁਣ ਅਸੀਂ ਤਾਂ ਹੱਕ ਦੇਣਾ ਨਹੀਂ ਚਾਹੁੰਦੇ, ਅਸੀਂ ਆਪ ਦਾ ਹੱਕ ਲੈਣਾ ਚਾਹੁੰਦੇ ਹਾਂ ਵੀ ਸਾਨੂੰ ਸਾਡਾ ਹੱਕ ਮਿਲਿਆ ਜਾਵੇ। ਜਿਨ੍ਹਾਂ ਦੇ ਵਿੱਚ ਰੋਡ ਨਿਕਲਦੇ ਪੈਣ ਉਹਨਾਂ ਨੂੰ ਮੁਆਵਜ਼ਾ ਮਿਲਿਆ ਜਾਵੇ, ਥਾਂ ਮਕਾਨ ਜਿਹੜਾ ਵੀ ਹੈ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ।
ਜਿਵੇਂ ਹੋਰਾਂ ਥਾਵਾਂ ਦੇ ਉੱਤੇ ਜ਼ਮੀਨਾਂ ਜਿੱਥੋਂ ਸੜਕਾਂ ਨਿਕਲੀਆਂ 50-50 ਲੱਖ ਤੇ ਕਰੋੜ ਕਰੋੜ ਰੁਪਇਆ ਵੀ ਮਿਲਿਆ, ਤੁਹਾਨੂੰ ਕਿੰਨੇ ਪੈਸੇ ਮਿਲੇ?
ਕੁਝ ਵੀ ਨਹੀਂ ਮਿਲਿਆ, 1 ਰੁਪਈਆ ਨਹੀਂ ਦਿੱਤਾ ਉਹਨਾਂ ਨੇ।
ਕੁਝ ਵੀ ਨਹੀਂ ਮਿਲਿਆ।
ਕੁਝ ਵੀ ਨਹੀਂ ਮਿਲਿਆ ਹੈਗਾ।
ਸਾਡੇ ਮੇਰੇ ਨਿੱਕੇ ਨਿੱਕੇ ਬੱਚੇ ਸੀ ਛੋਟੇ ਛੋਟੇ, ਕੋਈ 5 ਸਾਲ ਦਾ ਸੀ, ਕੋਈ 11 ਸਾਲਾਂ ਦਾ ਸੀ। ਛੋਟੇ ਛੋਟੇ ਪਾਲ ਕੇ ਲਿਆਂਦੇ, ਮੇਰਾ ਆਦਮੀ ਮੁੱਕ ਗਿਆ ਤੇ ਫਿਰ ਮੈਂ ਪਾਲ ਕੇ ਉਹਨਾਂ ਲਿਆਂਦੇ ਤੇ ਫਿਰ ਮੇਰਾ ਬੱਚਾ ਮੁੱਕ ਗਿਆ, ਇੱਕ ਸੀ। ਤੇ ਹੁਣ ਇਹ ਪੜੀ ਤੇ ਹੀ ਆਇਆ 2 ਕਿੱਲੇ, ਉਹਨਾਂ ਸਾਰੀ ਮਿੱਟੀ ਪਾ ਦਿੱਤੀ, ਮੇਰਾ ਕੋਠਾ ਹੀ ਵਿੱਚ ਢਾਹ ਦਿੱਤਾ। ਬੜੇ ਬਹੁਤ ਹਾਲਾਤ ਮਾੜੀ ਕੀਤੀ ਖੜਨਗੇ ਸਾਡੀ।
ਘਰ ਵੀ ਢਾਤਾ ਤੁਹਾਡਾ?
ਘਰ ਵੀ ਸਾਡਾ ਕੱਟੋਂ ਵਿੱਚ ਆਉਂਦੀ ਸੀ ਮੱਝ ਵਾਲੀ, ਉਹ ਵੀ ਢਾਹ ਹੀ ਜਾਂਦੇ ਨੇਗੇ ਤੇ ਮਿੱਟੀ ਸਾਰੀ ਪਾ ਦਿੱਤੀ ਹੈ ਤੇ ਕੁਛ ਨਹੀਂ ਦੇ ਰਹੇ ਨੇਗੇ। ਸਾਡਾ ਤਾਂ ਹੀ ਤੋੜੋ ਤੂੜ ਕਰ ਦਿੱਤੇ ਨੇ, ਬੁਰੇ ਸਾਡੇ ਹਾਲ ਕਰ ਦਿੱਤੇ। ਸਾਨੂੰ ਫੜ ਕੇ ਵਿੱਚ ਲੈ ਗਏ ਬੰਦਿਆਂ ਦੇ ਨਾਲ, ਸਾਰੇ ਆਦਮੀ ਵੀ ਨਾਲ ਗਏ।
ਆਂਦਾ ਇਹ ਮੈਂ ਤਾਂ ਭਗਵੰਤ ਮਾਨ ਅਜੇ ਆਖਦਾ ਹੈ ਮੈਂ ਤਾਂ ਇਹ ਸਾਰੀ ਖੋਹ ਲੈਣੀ ਹੈ, ਇਹਨਾਂ ਨੂੰ ਕੁਝ ਵੀ ਨਹੀਂ ਦੇਣਾ ਹੈਗਾ।
ਪਰ ਉਹ ਸਰਕਾਰ ਬਣਨ ਤੋਂ ਪਹਿਲਾਂ ਕਹਿੰਦੇ ਮੈਂ ਆਮ ਲੋਕਾਂ ਦਾ, ਗਰੀਬ ਲੋਕਾਂ ਦਾ,
ਗਰੀਬ ਲੋਕਾਂ ਨੂੰ ਮਦਦ ਦੇਵਾਂਗਾ, ਮੈਂ ਇਹਨਾਂ ਦੇ ਪਿਲਸਣਾ ਵਧਾਵਾਂਗਾ। ਜਿੰਨਾ ਹੁਣ ਵਿਧਵਾ ਜਨਾਨੀਆਂ ਹੈਗੀਆਂ ਉਹ ਕਿੱਥੋਂ ਖਾਣਗੀਆਂ ਹੈ? ਜੇ ਇਹਨਾਂ ਹਜ਼ਾਰ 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 ਰੁਪਈਆ ਪਾਵਾਂਗਾ, ਲੇਡੀਜ਼ ਜਿਹੜੀਆਂ ਹੈਗੀਆਂ, ਜਿਹੜੀਆਂ ਮਾਵਾਂ ਭੈਣਾਂ ਹੈਗੀਆਂ, ਜਿਨ੍ਹਾਂ ਦੀ ਪਿਲਸਣ ਲੱਗੀ ਉਹਨਾਂ ਦੀ 2500 ਰੁਪਈਆ ਪਾਵਾਂਗਾ। ਅਜੇ ਤੱਕ ਕੁਝ ਨਹੀਂ ਪਾਇਆ, 1 ਰੁਪਈਆ ਨਹੀਂ ਦਿੱਤਾ ਉਹਨੇ। ਉਹਨੇ 420 ਨਾਲ ਬਸ ਵੋਟਾਂ ਲੈ ਗਿਆ ਸਾਡੇ ਕੋਲੋਂ, ਕੁਝ ਨਹੀਂ ਉਸਨੇ ਦਿੱਤਾ ਸਾਨੂੰ, 1 ਰੁਪਈਆ ਵੀ ਨਹੀਂ ਮਿਲਿਆ ਹੈਗਾ।
ਤੜਕੇ 3 ਵਜੇ ਪਾਏ ਗਏ, ਤੜਕੇ 3 ਵਜੇ ਪਾਏ ਗਏ। ਹਾਂ, ਸਾਰੇ ਪੱਟ ਪੁੱਟ ਦਿੱਤੇ, ਕੋਈ ਰੁੱਖ ਸੀ ਕੋਈ।
ਸਵੇਰੇ 3 ਵਜੇ ਆ ਗਏ?
ਆ ਸਵੇਰੇ 3 ਵਜੇ।
ਤੁਹਾਡੀ ਕਿੰਨੀ ਜ਼ਮੀਨ ਹੈ ਮਾਤਾ?
ਮੇਰੀ ਗਈ ਹੈ 1.5 ਕਿੱਲਾ।
1.5 ਕਿੱਲਾ।
ਹਾਂ।
ਮਤਲਬ ਸਾਰਿਆਂ ਦੇ ਕੋਲੇ, ਤੁਹਾਡੇ ਕਿਸੇ ਕੋਲੇ ਕਿੱਲਾ 2 ਕਿੱਲੇ, ਇੰਨੀ ਇੰਨੀ?
ਡੇਢ ਡੇਢ ਕਿੱਲਾ, ਡੇਢ ਡੇਢ ਕਿੱਲਾ ਸਾਡਾ। ਉਹਦੇ ਤੇ ਗੁਜ਼ਾਰਾ ਸੀ, ਪੱਠੇ ਕੱਢ ਪੈਂਦੇ ਸੀ, ਕਣਕ ਬੱਚਿਆਂ ਜੋਗੀ ਹੋ ਜਾਂਦੀ ਸੀ।
ਉਹਨਾਂ ਨੇ ਖੋਹ ਲਈ ਹੈ।
ਕੁਛ ਨਹੀਂ ਹੋਣਾ।
ਹਾਂ, 2.5 ਕਿੱਲੇ।
ਉੱਥੇ ਕੀ ਕੀ ਤੁਹਾਡੀ ਵੀ ਉੱਥੇ ਬਣ?
ਹਾਂ, ਸਾਡੀ ਵੀ ਉੱਥੇ ਰੋਡ ਬਣਿਆ ਹੈ, ਬਾਈਪਾਸ ਲੰਘਿਆ ਹੈ, ਰੋਡ ਬਣਾਇਆ ਨੇ, ਸਾਰੀ ਖੋਹ ਲਈ ਉਹਨਾਂ ਨੇ।
ਤੁਹਾਨੂੰ ਬਣਾਉਣ ਤੋਂ ਪਹਿਲਾਂ ਰੋਡ ਦੱਸਿਆ ਗਿਆ ਕਿ ਇੱਥੋਂ ਰੋਡ ਨਿਕਲਣਾ ਜਾਂ ਕੁਝ ਹੋਰ ਆ, ਤੁਸੀਂ ਸਮਾਨ ਚੱਕ ਲਓ ਜਾਂ ਤੁਹਾਨੂੰ ਮੁਆਵਜ਼ਾ ਦੇਣਾ, ਕੁਝ ਦੱਸਿਆ ਪਹਿਲਾਂ?
ਨਾ, ਸਾਡੇ ਕੋਈ ਨੋਟਿਸ ਨਹੀਂ ਆਇਆ, ਕੁਝ ਨਹੀਂ ਹੋਇਆ।
ਸਿੱਧਾ ਕਬਜ਼ਾ ਕੀਤਾ?
ਹਾਂ, ਸਿੱਧਾ ਹੀ ਕਬਜ਼ਾ ਕੀਤਾ ਨੇ, ਹਾਂ, ਸਿੱਧਾ ਹੀ ਕਰ ਲਿਆ।
ਤੁਹਾਡੀ ਮਾਤਾ ਜੀ ਕਿੰਨੀ ਜ਼ਮੀਨ ਹੈ?
ਰਾਤ ਦੇ 2:30 ਵਜੇ ਉਹਨਾਂ ਨੇ ਕਬਜ਼ਾ ਕੀਤਾ ਹੈ।
1.5 ਕਿੱਲਾ ਤੁਹਾਡਾ। ਹਾਂਜੀ। ਤੁਹਾਡੀ ਮਾਤਾ ਜੀ ਕਿੰਨੀ ਜ਼ਮੀਨ ਹੈ ਜੀ ਉੱਥੇ?
ਨਹੀਂ ਜੀ, ਸਾਡੀ ਇੱਥੇ ਨਹੀਂ, ਭੈਣ ਜੀ ਦੀ ਹੈਗੀ ਹੈ 4 ਕਿੱਲੇ।
ਕਿੰਨੇ ਹੈ ਜੀ?
4 ਕਿੱਲੇ ਹੈਗੀ, ਚਾਰ ਹੀ ਮੁੰਡੇ। ਹਾਂਜੀ।
4 ਕਿੱਲੇ ਹੈ।
ਹਾਂਜੀ।
ਉੱਥੇ ਵੀ ਸੜਕ ਬਣਨੀ ਹੈ?
ਹਾਂਜੀ, ਉਹੀ ਰੋਡ ਨਿਕਲੀ ਜਾਂਦਾ।
ਹਾਂ,
ਉਹੀ ਹੈਗੀ 4 ਕਿੱਲੇ ਬਸ।
ਬਾਈ ਜੀ, ਤੁਹਾਡੀ ਜ਼ਮੀਨ ਹੈ ਇੱਧਰਲੀ ਸਾਈਡ?
ਹਾਂਜੀ ਹਾਂਜੀ।
ਕਿੰਨੀ ਜ਼ਮੀਨ ਹੈ ਤੁਹਾਡੀ?
ਸਾਡੀ ਹੈਗੀ ਹੈ ਕਿ ਕਿੱਲਾ ਹੈਗੀ ਹੈ ਇੱਥੇ ਜੀ।
ਕਿੱਲਾ ਜ਼ਮੀਨ ਹੈ?
ਹਾਂਜੀ।
ਹਾਂ, ਤੁਹਾਡਾ ਸਾਧਨ ਜਿਹੜਾ ਪਰਿਵਾਰ ਚਲਾਉਣ ਦਾ ਉਹ ਜ਼ਮੀਨ ਹੀ ਸੀਗੀ?
ਜ਼ਮੀਨ ਹੀ ਸੀ ਬਾਈ ਜੀ, ਹੋਰ ਕੁਝ ਵੀ ਸਾਧਨ ਨਹੀਂ। ਉਹ ਤੇ ਗੱਲ ਕਰੀ ਜਾਂਦੇ ਆ ਵੀ 2700 ਕਿੱਲਿਆਂ ਦਾ ਤੁਸੀਂ ਇੰਨਾ ਰਕਬਾ ਤੁਸੀਂ ਲੈ ਲਿਆ। ਅੱਜ ਪ੍ਰੋਟੈਸਟ ਅਸੀਂ ਇੰਨਾ ਕਰਦੇ ਪਏ ਆ ਮਾਲਕੀ ਹੱਕ ਪਿੱਛੇ, ਸਾਨੂੰ 1 ਰੁਪਿਆ ਨਹੀਂ ਦਿੱਤਾ, ਨਾ ਸਾਨੂੰ ਇਹਨਾਂ ਨੇ ਕੋਈ ਕਾਗਜ਼ ਪੱਤਰ ਦਿੱਤਾ ਵੀ ਅਸੀਂ ਕੱਲ ਨੂੰ ਇੱਥੇ ਕਬਜ਼ਾ ਲੈਣ ਆਏ ਆ। ਇਹ ਸਵੇਰ 3 ਵਜੇ ਦੀ ਗੱਲ ਹੈ, 3 ਵਜੇ ਇੱਥੇ ਇੰਨੀ ਫੋਰਸ ਆ ਗਈ ਪੂਰੇ ਪੰਜਾਬ ਦੀ, ਤਰਨ ਤਾਰਨ ਤੋਂ ਲੈ ਅੰਮ੍ਰਿਤਸਰ ਤੋਂ ਲੈ ਕੇ ਇੱਥੇ ਇੰਨੀ ਫੋਰਸ ਸੀਗੀ, ਸਾਨੂੰ ਅੰਦਰ ਨਹੀਂ ਜਾਣ ਦਿੱਤਾ।
ਟਿਊਬਵੈੱਲ ਕਨੈਕਸ਼ਨ ਵੀ ਸਾਰੇ ਪੱਟੇ ਗਏ, ਬੋਰ ਸਾਡੇ ਅੰਦਰ ਮਿੱਟੀ ਦੇ ਵਿੱਚ ਹੀ ਦਬਤੇ। ਤੇ ਅਸੀਂ ਹੁਣ ਕੀ ਕਰੀਏ, ਕੀ ਨਾ ਕਰੀਏ, ਦੱਸੋ ਤੁਸੀਂ। ਅਸੀਂ ਤਾਂ ਇੰਨੇ ਲੋਕੀ ਗਰੀਬ ਪਰੇਸ਼ਾਨ ਹੈ ਵੀ ਸਾਡੇ ਤਾਂ ਰੋਟੀ ਤੋਂ ਵੀ ਗਏ, ਔਖੇ ਹੋ ਗਏ।
ਤੁਹਾਡੇ ਬਜ਼ੁਰਗਾਂ ਨੇ ਆ ਕੇ ਆਬਾਦ ਕੀਤੀ?
ਇਹ ਬਿਲਕੁਲ ਜੀ, ਪਾਕਿਸਤਾਨ ਤੋਂ ਆਏ ਸੀਗੇ, ਉੱਥੋਂ ਉਜੜ ਕੇ ਆਏ ਤਾਂ ਇੱਥੇ ਉਜੜ ਗਏ ਹੁਣ ਅਸੀਂ। ਤੇ ਸਾਡੀ ਨਾ ਸਰਕਾਰ ਸੁਣਦੀ ਪਈ, ਨਾ ਇੱਥੋਂ ਦਾ ਪ੍ਰਸ਼ਾਸਨ ਸੁਣਦਾ ਪਿਆ, ਨਾ ਕੋਈ ਐਮਐਲਏ ਸੁਣਦਾ ਪਿਆ, ਨਾ ਕੋਈ ਉੱਤੇ ਹਾਈ ਲੈਵਲ ਤੇ ਮੰਤਰੀ ਸੁਣਦੇ ਪਏ। ਕਿਉਂ, ਅਸੀਂ ਬੰਦੇ ਨਹੀਂ ਹੈਗੇ? ਸਾਡੇ ਵੀ ਸੁਣਵਾਈ ਹੋਵੇ, ਸਾਨੂੰ ਵੀ ਸਾਡੇ ਕੋਲ ਵੀ ਮੀਟਿੰਗ ਰੱਖੀ ਜਾਵੇ ਵੀ ਹਾਂ ਵੀ ਇੰਨੇ ਇੰਨੇ ਪੈਸੇ ਤੁਸੀਂ ਸਾਨੂੰ ਅਸੀਂ ਮੁਆਵਜ਼ਾ ਦਿੰਦੇ ਵੋਟਾਂ ਪੈਂਦੀਆਂ ਜੀ, ਸਾਰਾ ਕੁਝ ration card, vote card, Aadhaar card ਸਾਰਾ ਕੁਝ ਇੱਥੇ ਹੈ।
ਵੋਟਾਂ ਪੈਂਦੀਆਂ ਤੁਹਾਡੀਆਂ? ਕੀ ਲੱਗਦਾ ਵੀ ਹੁਣ ਕਿਉਂ ਤੁਹਾਨੂੰ ਨਹੀਂ ਗੱਲਬਾਤ ਕਰਦਾ ਤੁਹਾਡੇ ਨਾਲ ਆ ਕੇ?
ਦੇਖੋ ਜੀ, ਹੁਣ ਵੱਡੇ ਲੋਕ ਹੈ, ਉਹ ਸਾਡੀ ਸੁਣਵਾਈ ਕਰਨਾ ਨਹੀਂ ਚਾਹੁੰਦੇ ਜਾਂ ਸਾਨੂੰ ਸਾਡੇ ਕੋਲ ਆਉਣਾ ਨਹੀਂ ਚਾਹੁੰਦੇ। ਅਸੀਂ ਇਹੀ ਗੱਲ ਕਰਦੇ ਪਏ ਹਾਂ, ਸਾਡੇ ਕੋਲ ਸਭ ਬੈਠ ਕੇ ਸਾਡੇ ਨਾਲ ਮੀਟਿੰਗ ਕਰਨ, ਆਹਮੋ ਸਾਹਮਣੇ ਗੱਲ ਕਰਨ। ਅਸੀਂ ਇੰਨਾ ਮੁਆਵਜ਼ਾ ਦਿੰਦੇ ਹਾਂ, ਮਾਲਕੀ ਹੱਕ ਅਸੀਂ ਮੰਗਦੇ ਪਏ ਹਾਂ। ਅੱਜ ਜ਼ਮੀਨ ਸਾਡੀ ਜਾਂਦੇ ਪਈ, ਕੱਲ੍ਹ ਨੂੰ ਇਹ ਘਰ ਵੀ ਜਾਣਗੇ। 2700 ਕਿੱਲਿਆਂ ਦਾ ਰਕਬਾ ਹੈ ਇਹ, ਸਾਡੀ ਜ਼ਮੀਨ ਦਾ ਮਸਲਾ ਨਹੀਂ, ਇਹ 2700 ਕਿੱਲਿਆਂ ਦਾ ਮਸਲਾ ਹੈ। ਹਾਂ, 27,000, 2700 ਹੈ, 27,000 ਨਹੀਂ, 2700 ਹੈ, 2700 ਕਿੱਲਿਆਂ ਦਾ ਮਸਲਾ ਹੈ ਇਹ। ਮੈਂ ਤਾਂ ਹੀ ਗੱਲ ਕਰਦਾ ਪਿਆ ਵੀ ਮਾਲਕੀ ਹੱਕ ਵੀ ਦਿੱਤਾ ਜਾਵੇ। ਗਰੀਬ ਲੋਕ ਬੈਠੇ ਨੇ, ਅੱਜ ਕੱਲ੍ਹ ਇੱਕ ਕਮਰਾ ਪਾਣਾ ਬਹੁਤ ਔਖਾ ਹੈ ਤੇ ਜ਼ਮੀਨ ਗਈ ਤਾਂ ਰੋਟੀ ਤੋਂ ਵੀ ਔਖੇ ਹੋ ਗਏ, ਤੇ ਕੱਲ੍ਹ ਰੋਟੀ ਕੌਣ ਦੇਵੇਗਾ ਇਹਨਾਂ ਨੂੰ? ਘਰ ਦੇ ਵਿੱਚ ਕਿਸੇ ਦੇ ਚਾਰ ਚਾਰ ਜੀ ਤਾਂ ਹਰ ਪਰਿਵਾਰ ਦੇ ਹੈਗੇ ਨੇ, ਪਰ ਉਹ ਰੋਟੀ ਤੋਂ ਮੁਹਤਾਜ ਹੋ ਗਏ, ਉਹ ਖਤਮ ਹੋ ਗਏ। ਬਸ ਇਹੀ ਗੱਲ ਕਰਦੇ ਪਏ ਆ ਤੁਹਾਡੇ ਨਿਊਜ਼
ਤੁਹਾਡੀ ਜੀ ਜ਼ਮੀਨ ਹੈ ਜੀ ਇੱਥੇ?
ਹਾਂਜੀ, ਸਾਡੀ ਜ਼ਮੀਨ ਹੈ ਜੀ, ਸਾਡੇ ਕੋਲ 2 ਕਿੱਲੇ ਜ਼ਮੀਨ ਹੈ ਔਰ ਉਸ ਦੇ ਵਿੱਚ ਮੈਂ ਕਾਸ਼ਤ ਕਰਕੇ ਆਪਣੇ ਘਰ ਦਾ ਟਾਈਮ ਪਾਸ ਗੁਜ਼ਾਰਾ ਕਰਦਾ ਸਾਂ। ਸਾਡੀ ਜ਼ਮੀਨ ਦੇ ਵਿੱਚੋਂ ਸੈਂਟਰ ਵਿੱਚੋਂ ਹੀ ਜਿਹੜਾ ਨੈਸ਼ਨਲ ਹਾਈਵੇ ਕੱਢਿਆ ਗਿਆ ਹੈ ਔਰ ਸਾਨੂੰ ਉਸ ਦੇ ਵਿੱਚੋਂ ਆਰ ਪਾਰ ਦਾ ਪਾਣੀ ਜਾਣ ਦਾ ਕੋਈ ਸਾਧਨ ਨਹੀਂ ਹੈ। ਸਭ ਤੋਂ ਪਹਿਲਾ ਨੰਬਰ ਤਾਂ ਸਾਨੂੰ ਇਹ ਨਹੀਂ ਦੱਸਿਆ ਗਿਆ ਕਿ ਤੁਹਾਡੇ ਕੋਲੋਂ ਕਦੋਂ ਕਬਜ਼ਾ ਲੈਣਾ ਹੈ। ਇਹਨਾਂ ਨੇ ਰਾਤ ਨੂੰ ਤਕਰੀਬਨ 2 ਵਜੇ ਆਣ ਕੇ ਸਾਡੇ ਖੇਤਾਂ ਦੇ ਉੱਪਰ ਹੱਲਾ ਬੋਲਿਆ, ਸਾਨੂੰ ਸੁੱਤੇ ਹੋਏ ਲੋਕਾਂ ਨੂੰ ਸਾਡੀਆਂ ਨੀਂਦਾਂ ਖਰਾਬ ਕੀਤੀਆਂ। ਅਸੀਂ ਉੱਠੇ, ਜਦੋਂ ਅਸੀਂ ਜਾ ਕੇ ਦੇਖਿਆ ਤਾਂ ਸਾਡੇ ਖੇਤਾਂ ਦੇ ਵਿੱਚ ਕਰੇਨਾਂ, ਜੇਸੀਬੀਆਂ ਲੱਗੀਆਂ ਸਨ। ਸਾਡੇ ਜੋ ਕੁਝ ਮਕਾਨ ਵਿੱਚ ਆਏ ਸੀ, ਮਕਾਨ ਢਾਏ ਗਏ। ਸਾਡੇ ਵਿੱਚ ਫੁੱਟ ਪਾਉਣ ਦੀ ਪੂਰੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਾਨੂੰ ਕਿਸੇ ਤਰ੍ਹਾਂ ਦਾ ਕੋਈ ਮੁਆਵਜ਼ੇ ਦੀ ਯਸ ਨਹੀਂ ਕੀਤੀ ਗਈ। ਸਾਨੂੰ ਪਹਿਲਾਂ ਮੀਟਿੰਗ ਦਿੱਤੀ ਗਈ ਸੀ ਕਿ ਤੁਹਾਨੂੰ ਅਸੀਂ ਮੀਟਿੰਗ ਦਿੰਦੇ ਹਾਂ ਡੀਸੀ ਸਾਹਿਬ ਨਾਲ। ਡੀਸੀ ਸਾਹਿਬ ਕੋਲੇ ਮੀਟਿੰਗ ਦਾ ਇਹਨਾਂ ਨੇ ਟਾਈਮ ਦਿੱਤਾ। ਜਦੋਂ ਇਹਨਾਂ ਨੇ ਟਾਈਮ ਦਿੱਤਾ, ਇਹਨਾਂ ਨੇ ਕਿਹਾ ਵੀ 2 ਦਿਨ ਬਾਅਦ ਮੀਟਿੰਗ ਹੋਏਗੀ, ਲੇਕਿਨ 2 ਦਿਨ ਬਾਅਦ ਸਾਡੀ ਮੀਟਿੰਗ ਸਾਥੋਂ ਨਹੀਂ ਲਈ, ਮੀਟਿੰਗ ਸਾਨੂੰ ਨਹੀਂ ਦਿੱਤੀ ਗਈ। ਉਸ ਤੋਂ ਬਾਅਦ ਫਿਰ ਅਸੀਂ 2 ਦਿਨ ਵੇਟ ਕੀਤਾ ਵੀ ਚਲੋ ਫਿਰ ਸਹੀ। ਫਿਰ ਇਹਨਾਂ ਨੇ ਉਹੀ ਚਾਲ ਖੇਡੀ ਕਿ ਮੀਟਿੰਗ ਨੂੰ ਪੋਸਟਪੋਨ ਕਰਤਾ ਜੀ, ਡੀਸੀ ਸਾਹਿਬ ਦਾ ਤਾਂ ਬਾਹਰ ਪ੍ਰੋਗਰਾਮ ਹੈ, ਉਹਨਾਂ ਤੇ ਤਰੀਕ ਹੈ, ਉਹ ਆਪਣੀ ਤਰੀਕ ਤੇ ਜਾ ਰਹੇ ਹਨ। ਉਸ ਤੋਂ ਬਾਅਦ ਫਿਰ ਅਸੀਂ ਇਕੱਠ ਕੀਤਾ। ਸਾਡੇ ਇਕੱਠ ਦੇ ਦੌਰਾਨ ਅਸੀਂ ਇੱਥੇ ਕੋਈ ਖਾਸ ਕੰਮ ਨਹੀਂ ਸੀਗਾ, ਅਸੀਂ ਇੱਕ ਸਾਡਾ ਪੁਤਲਾ ਫੂਕਣ ਦਾ ਪ੍ਰੋਗਰਾਮ ਸੀ, ਜਿਸ ਦੇ ਵਿੱਚ ਸਾਡੇ ਭੈਣਾਂ, ਸਾਡੇ ਵੀਰ ਕਰੀਬ 150 ਦੀ ਤਾਦਾਦ ਵਿੱਚ ਸਨ, ਜਿਨ੍ਹਾਂ ਦੇ ਵਿੱਚੋਂ ਇਹਨਾਂ ਨੇ 100 ਕਰੀਬ 120 ਸਾਡੀਆਂ ਭੈਣਾਂ, ਸਾਡੇ ਵੀਰ, ਜਿਨ੍ਹਾਂ ਨੂੰ ਇਹਨਾਂ ਨੇ ਅਰੈਸਟ ਕੀਤਾ ਔਰ ਇਹਨਾਂ ਨੂੰ ਬਿਨਾਂ ਵਜ੍ਹਾ ਤੋਂ ਹੀ ਚੱਕ ਕੇ ਜੇਲ੍ਹਾਂ ਦੇ ਵਿੱਚ ਸਿੱਟਿਆ। ਉੱਥੇ ਇਹਨਾਂ ਦੇ ਉੱਪਰ ਤਸ਼ੱਦਦ ਹੋਈ, ਇਹਨਾਂ ਨੂੰ ਕੋਈ ਟਾਈਮ ਤੇ ਖਾਣਾ ਪਾਣੀ ਕੁਛ ਵੀ ਨਹੀਂ। ਬਾਕੀ ਪਿੱਛੇ ਅਸੀਂ ਆਣ ਕੇ ਜਦੋਂ ਗੱਲ ਕਰੀ, ਸਾਡੀ ਇਹ ਮੰਗ ਸੀ ਕਿ ਜੋ ਸਾਡੇ ਸਾਥੀ ਨੇ, ਜਿਨ੍ਹਾਂ ਨੂੰ ਤੁਸੀਂ ਗ੍ਰਿਫਤਾਰ ਕੀਤਾ ਹੈ, ਉਹਨਾਂ ਨੂੰ ਤੁਸੀਂ ਛੱਡੋ। ਲੇਕਿਨ ਇਹਨਾਂ ਨੇ ਉਹਨਾਂ ਨੂੰ ਛੱਡਣ ਦੀ ਬਜਾਏ ਸਾਨੂੰ ਹੋਰ ਧਮਕੀਆਂ ਦੇਤੀਆਂ। ਕਹਿਣ ਲੱਗੇ ਅਗਰ ਜੇ ਤੁਸੀਂ ਇਸ ਸਰਕਾਰ ਦੇ ਅੱਗੇ ਆਓਗੇ ਜਾਂ ਤੁਸੀਂ ਹੋਰ ਪ੍ਰੋਟੈਸਟ ਕਰੋਗੇ ਤਾਂ ਚੱਕ ਕੇ ਤੁਹਾਨੂੰ ਵੀ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਜਾਏਗਾ। ਇਹ ਸਾਡੇ ਨਾਲ ਨਜਾਇਜ਼ ਹੋ ਰਿਹਾ ਹੈ, ਇਹ ਬਹੁਤ ਧੱਕਾ ਹੋ ਰਿਹਾ ਹੈ। ਇਹ ਨਹੀਂ ਕਿ ਹਰੇਕ ਦੇ ਕੋਲ 2 ਕਿੱਲੇ ਹੈ, ਇੱਥੇ ਕਨਾਲ ਵੀ ਹੈ, 2 ਕਨਾਲਾਂ ਵੀ ਨੇ, ਹਾਂਜੀ, ਛੋਟੇ ਤੋਂ ਛੋਟੇ ਆ।
ਇੰਨੇ ਛੋਟੇ ਵੀ ਨੇ।
ਸਾਡੇ ਘਰਾਂ ਦੇ ਜਿਹੜੇ ਗੁਜ਼ਾਰੇ ਹੈ ਇਸੇ ਖੇਤੀ ਦੇ ਸਿਰ ਤੇ ਨੇ, ਔਰ ਜੇ ਸਾਡੇ ਕੋਲੋਂ ਇਹ ਖੇਤੀ ਖੋਹ ਲਈ ਗਈ ਤਾਂ ਫਿਰ ਸਾਡੇ ਜੀਣ ਦਾ ਤਾਂ ਫਾਇਦਾ ਨਹੀਂ। ਸਾਡੀ ਅਪੀਲ ਹੈ ਸਰਕਾਰ ਨੂੰ, ਜੇ ਸਰਕਾਰ ਸਾਨੂੰ ਨਹੀਂ ਕਿਸੇ ਪਾਸੇ ਤੇ ਸਮਝਦੀ, ਸਾਨੂੰ ਜ਼ਮੀਨਾਂ ਨਹੀਂ ਦੇਣਾ ਚਾਹੁੰਦੀ, ਸਾਡੇ ਕੋਲੋਂ ਖੋਹਣਾ ਚਾਹੁੰਦੀ, ਤਾਂ ਫਿਰ ਅਸੀਂ ਕਹਿੰਦੇ ਵੀ ਸਾਨੂੰ ਤਾਂ ਜੋ ਕਰਨਾ ਉਹ ਤੁਸੀਂ ਕਰ ਦਿਓ, ਖਤਮ ਕਰ ਦਿਓ। ਜਦ ਤੱਕ ਜਿੰਦੇ ਹਾਂ ਅਸੀਂ ਇਸ ਜ਼ਮੀਨ ਦਾ ਕਬਜ਼ਾ ਨਹੀਂ ਛੱਡਾਂਗੇ, ਮਰ ਜਾਂਗੇ, ਮਿਟ ਜਾਂਗੇ, ਅਸੀਂ ਪਿੱਛੇ ਨਹੀਂ ਹਟਣਾ। ਸਾਡੀ ਸਰਕਾਰ ਅੱਗੇ ਇਹ ਦਰਖਾਸਤ ਹੈ ਕਿ ਸਾਡੀਆਂ ਜ਼ਮੀਨਾਂ ਦੇ ਸਾਨੂੰ ਮਾਲਕੀ ਹੱਕ ਦਿੱਤੇ ਜਾਣ। ਜਿਹੜੀ ਜ਼ਮੀਨ ਸਾਡੇ ਨੈਸ਼ਨਲ ਹਾਈਵੇ ਦੇ ਵਿੱਚ ਆਈ ਹੈ ਉਸ ਦਾ ਸਾਨੂੰ ਮੁਆਵਜ਼ਾ ਦਿੱਤਾ ਜਾਵੇ। ਧੰਨਵਾਦ
ਜੀ।
हाँ सर जी, मेरा मकान विच है आ रहा है, ज़मीन मैंने खरीद के बनाया था।
ਜ਼ਮੀਨ ਖਰੀਦੀ ਸੀ ਜ਼ਮੀਨ?
मैंने ज़मीन खरीद के बनाया तो मैंने सारा मकान विच उसके अंदर आ गया। तो कल परसों के बोल रहे ने इसको उखाड़ दो, उखाड़ दो, हम उखाड़ नहीं सकते। जितना देर अपने को मेरे को मुआवजा नहीं मिलता उतनी देर मैं छोड़ूंगा नहीं, चाहे मेरी जान चली जाए, मैं कुछ नहीं छोड़ सकता।
ਕਿੰਨੀ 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 ਜਗ੍ਹਾ ਦੇ ਵਿੱਚ ਘਰ ਸੀ ਤੁਹਾਡਾ?
ਮੇਰੇ 10 ਮਰਲੇ ਵਿੱਚ ਘਰ ਹੈਗਾ।
10 ਮਰਲੇ ਦੇ ਵਿੱਚ?
ਹਾਂਜੀ ਸਰ।
ਠੀਕ ਹੈ, ਉਹ ਤੁਸੀਂ ਕਿੱਥੋਂ ਖਰੀਦੀ ਸੀ ਜ਼ਮੀਨ ਉਹ?
ਮੈਂ ਜ਼ਮੀਨ ਇੱਥੋਂ ਖਰੀਦੀ ਸੀ, ਆ ਮਾਤਾ ਕੋਲ ਖਰੀਦੀ ਸੀ ਮੈਂ।
ਠੀਕ ਹੈ।
ਇਹਨਾਂ ਤੋਂ ਖਰੀਦੀ ਸੀ ਮੈਂ।
ਜਿਹੜਾ ਘਰ ਤੁਸੀਂ ਪਾ ਲਿਆ ਸੀ ਉੱਥੇ?
ਹਾਂ, ਘਰ ਪਾਇਆ ਹੈਗਾ ਜੀ।
ਕਿੰਨਾ ਖਰਚਾ ਕੀਤਾ ਉਹਦੇ ਉੱਤੇ?
ਮੇਰਾ ਖਰਚਾ ਹੋ ਗਿਆ 10-12 ਲੱਖ ਰੁਪਇਆ ਖਰਚਾ ਆਇਆ।
10-12 ਲੱਖ ਰੁਪਇਆ।
ਹਾਂਜੀ ਸਰ।
ਉਹਨੂੰ ਵੀ ਮਤਲਬ ਆ ਕੇ ਢਾਉਣ ਲੱਗ ਗਏ ਨੇ?
ਹਾਂ, ਉਹਨੂੰ ਢਾਉਣ ਉਹਨਾਂ ਚੈਲੰਜ ਕੀਤਾ, ਵਾਰਨਿੰਗ ਦੇ ਦਿੱਤੀ, ਕਹਿੰਦੇ ਸਮਾਨ ਨਿਕਾਲ ਲਓ, ਸਮਾਨ ਨਿਕਾਲ ਲਓ।
ਤੁਹਾਨੂੰ ਮੁਆਵਜ਼ਾ ਉਹਦਾ ਆਖਿਆ ਉਹਨਾਂ ਨੇ ਕਿ ਦੇਣਗੇ ਕੰਪਨਸੇਸ਼ਨ?
ਮਿੰਤੀ ਮੁੰਤੀ ਕਰਕੇ ਲੈ ਕੇ ਹਾਲੇ ਤੱਕ ਮੁਆਵਜ਼ੇ ਦੀ ਕੋਈ ਗੱਲ नहीं हो चुकी।
ठीक है।
अभी तक कुछ नहीं हुआ था। तो कह रहे हैं देंगे देंगे, पर अभी तक कोई सुनाई नहीं कर रहा। तो मुआवजे का है भी सर, मेरे दो लड़के हैं, उसको कहाँ लेके जाऊँगा, आगे पीछे मेरे कोई जगह है नहीं।
ਮਤਲਬ ਇਹੀ ਜਗ੍ਹਾ ਹੀ ਤੁਹਾਡੇ?
यही जगह मेरे पास है सर।
ਕੰਮ ਕੀ ਕਰਦੇ ਤੁਸੀਂ ਕੰਮ?
सर मैं मेहनत मजदूरी करते हैं।
ਮਿਹਨਤ ਮਜ਼ਦੂਰੀ ਕਰਦੇ।
ਹਾਂ।
ਮਤਲਬ ਜਿਹੜਾ ਇੰਨੀ ਕੁ ਮਜ਼ਦੂਰੀ ਮਿਹਨਤ ਕਰਕੇ ਘਰ ਬਣਾਇਆ।
ਮਿਹਨਤ ਕਰਕੇ ਸਰ, ਹਾਂ, ਉਹੀ ਕਬਜ਼ਾ ਕਰਨਾ, ਉਹੀ ਰੋਡ ਦੇ ਵਿੱਚ ਲੈ ਕੇ ਤੇ
ਕਬਜ਼ਾ ਕਰਨਾ
ਸਰ, ਅਸੀਂ ਕਿੱਥੇ ਜਾਵਾਂਗੇ? ਅੱਗੇ ਸਾਡੇ ਕੋਲ ਬਹਿਣ ਨੂੰ ਜਗ੍ਹਾ ਨਹੀਂ ਹੈਗੀ, ਕਿੱਥੇ ਜਾਵਾਂਗੇ? ਬੱਚੇ ਲੈ ਕੇ ਕਿੱਥੇ ਜਾਵਾਂਗੇ? ਸਮਾਨ ਕਹਿੰਦੇ ਕੱਢ ਲਓ, ਕੱਢ ਲਓ, ਸਮਾਨ ਕਿੱਥੇ ਕੱਢ ਕੇ ਲੈ ਜਾਈਏ ਸਰ? ਜਗ੍ਹਾ ਹੀ ਸਾਰਾ ਵਿੱਚ ਆ ਗਿਆ ਤਾਂ ਉਹਨੂੰ ਕਿੱਥੇ ਰੱਖਾਂਗੇ ਸਮਾਨ? ਬਸ ਸਰ, ਸਾਡੀ ਬੇਨਤੀ ਹੈਗੀ ਸਾਨੂੰ ਸਾਡਾ ਪੈਸਾ ਮਿਲਿਆ ਜਾਵੇ ਜੋ ਮਕਾਨ ਦਾ ਹੈਗਾ, ਬਾਕੀ ਜ਼ਮੀਨ ਵਾਲਿਆਂ ਨੂੰ ਪੈਸਾ ਦਿੱਤਾ ਜਾਵੇ ਜੋ ਕਿਸੇ ਦੀ ਆ ਰਹੀ ਹੈ। ਸਭੀ ਲੋਕ ਪਰੇਸ਼ਾਨ ਹੈਗੇ।
ਠੀਕ ਹੈ ਬਾਪੂ ਜੀ, ਤੁਹਾਡੀ ਕਿੰਨੀ ਜ਼ਮੀਨ ਹੈ ਜੀ ਇੱਥੇ ਇਸ ਜਗ੍ਹਾ ਦੇ ਉੱਤੇ?
ਮੇਰੀ ਜੀ 3 ਕਿੱਲੇ ਜ਼ਮੀਨ ਇੱਥੇ ਆਈ ਹੈ। ਲੋਕ ਆਵਾਜ਼ ਤੋਂ ਜੀ?
ਜੀ ਜੀ।
ਠੀਕ ਹੈ। ਪਹਿਲੇ ਤਾਂ ਮੈਂ ਆਦਰ ਕਰਦਾ ਇਹਨਾਂ ਦਾ। ਪੱਤਰਕਾਰਤਾ ਦੀ ਜਿਹੜੀ ਆਵਾਜ਼ ਹੈ ਨਾ, ਇਹ ਤਲਵਾਰ ਦੀ ਆਵਾਜ਼ ਤੋਂ ਵੀ ਭਾਰੀ ਹੁੰਦੀ ਹੈ। ਜੇ ਸਹੀ ਤੁਸੀਂ ਆਵਾਜ਼ ਉਠਾਓਗੇ ਨਾ ਪੱਤਰਕਾਰ, ਤੇ ਸਾਡਾ ਮਸਲਾ ਕੋਈ ਚੰਦ ਦਿਨਾਂ ਦੇ ਵਿੱਚ ਕੀ ਚੰਦ ਮਿੰਟਾਂ 'ਚ ਹੱਲ ਹੋ ਸਕਦਾ ਹੈ। ਪੱਤਰਕਾਰਤਾ ਦੀ ਜਿਹੜੀ ਆਵਾਜ਼ ਉਹ ਉੱਪਰ ਤੱਕ ਪਹੁੰਚਣ ਦੀ ਤਾਕਤ ਰੱਖਦੀ ਹੈ। ਪਰ ਸਾਨੂੰ ਤਾਂ ਇਹ ਪ੍ਰਸ਼ਾਸਨ ਦੇਖ ਲਓ, ਤੁਸੀਂ ਵੀ ਦੇਖ ਰਹੇ ਹੋ, ਮੀਡੀਆ ਵੀ ਦੇਖ ਰਿਹਾ, ਲੋਕ ਵੀ ਦੇਖ ਰਹੇ ਹੈ। ਇੱਕ ਪਾਸੇ ਵੱਟ ਦੇ ਨਾਲ ਤਾਂ 85 ਲੱਖ ਦੇ ਰਿਹਾ ਹੈ, ਇੱਕ ਪਾਸੇ ਜੂਤ ਮਾਰ ਰਿਹਾ ਤੇ ਡੰਡੇ ਮਾਰ ਰਿਹਾ। ਰਾਤ ਇਹ ਹਾਲਾਤ ਹੈ। ਤੁਸੀਂ ਇਹ ਸੋਚੋ ਵੀ ਰਾਤ ਨੂੰ 3 ਵਜੇ ਕੌਣ ਆਉਂਦਾ ਹੈ? ਚੋਰ ਆਉਂਦਾ ਹੈ ਜਾਂ ਸਾਹੂਕਾਰ ਆਉਂਦਾ ਹੈ? ਤੁਸੀਂ ਕਬਜ਼ਾ ਲੈਣਾ ਹੈ, ਸਾਡੀ ਜ਼ਮੀਨ ਐਕਵਾਇਰ ਕਰਦੀ ਹੈ, ਸਾਨੂੰ ਨੋਟੀਫਿਕੇਸ਼ਨ ਦਿਓ, ਸਾਨੂੰ ਕੋਈ ਨੋਟਿਸ ਦਿਓ, ਕੋਈ ਟਾਈਮ ਦਿਓ, ਸਾਨੂੰ ਖੇਤ ਵੱਟਾ ਆਪਦਾ ਸੰਭਾਲਣ ਦਾ ਮੌਕਾ ਦਿਓ। ਇਹ ਥੋੜਾ ਰਾਤ ਨੂੰ 3 ਵਜੇ ਉਤਰੋ, ਫੋਰਸ ਲਾਓ ਤੇ ਜੋ ਮਰਜ਼ੀ ਜੋ ਕੁਝ ਹੈ, ਦਰਖਤ ਹੈ, ਬੋਰ ਹੈ, ਜੋ ਕੁਝ ਹੈ, ਉਹਨੂੰ ਢਾਂਦੇ ਜਾਓ ਤੇ ਅੱਗੇ ਨੂੰ। ਇਹ ਕੋਈ ਪ੍ਰਜਾਤੰਤਰ ਥੋੜਾ ਹੈ, ਇਹ ਲੋਕਤੰਤਰ ਥੋੜਾ ਕਿਹਾ ਜਾ ਸਕਦਾ ਹੈ। ਉਹ ਤਾਂ ਕਹਿੰਦੇ ਨੇ ਆਪਾਂ ਨੂੰ ਵੋਟਾਂ ਦੀ ਰਾਜਨੀਤੀ ਹੈ, ਲੋਕਤੰਤਰ ਹੈ। ਇਹ ਤਾਂ ਡਿਕਟੇਟਰ ਹਿਟਲਰ ਤੋਂ ਵੀ ਜ਼ਿਆਦਾ ਇਹ ਨਿਕੰਮਾ ਰਾਜ ਹੈ। ਜੇ ਇਸ ਤਰ੍ਹਾਂ ਚੱਲਦਾ ਰਹੇ ਹਰੇਕ ਪਾਸੇ, ਮੈਂ ਜਿਵੇਂ ਹੁਣ ਕੱਲ ਪੇਪਰ 'ਚ ਪੜਿਆ, ਬਠਿੰਡੇ ਜਿਉਂਦ ਪਿੰਡ ਹੈ, ਤੁਸੀਂ ਕਿੱਥੋਂ ਦਾ ਹੈ?
ਜੀ, ਅਸੀਂ ਕੀਤਾ ਉਹ ਵੀ ਕਵਰ, ਸਾਨੂੰ ਪਤਾ।
ਕੀਤਾ ਨਹੀਂ ਕਵਰ? ਬਠਿੰਡੇ ਦੇ ਲੋਕ ਦੇਖੋ, ਇਹ ਸੇਮ ਪੋਜੀਸ਼ਨ ਹੈ ਇੱਥੋਂ ਦੀ ਕੈਟਾਗਰੀ ਜ਼ਮੀਨ ਦੀ ਤੇ ਉੱਥੋਂ ਦੀ। ਮੈਂ ਹੁਣੇ ਹੀ ਪੱਤਰਕਾਰ ਤੁਹਾਡੇ ਬਠਿੰਡੇ ਦੇ ਸੀਗੇ, ਮੈਂ ਮਿਲਿਆ ਉਹਨਾਂ ਨੂੰ। ਉਹ ਸੇਮ ਕੰਡੀਸ਼ਨ ਹੈ ਇੱਥੋਂ ਦੀ, ਜੋ ਕੰਡੀਸ਼ਨ ਹੈ ਕਾਗਜ਼ੀ ਹਾਲਾਤ ਵੀ ਤੇ ਜਿਉਂਦ ਦੇ ਵੀ ਬਰਾਬਰ ਸਟੇਜ ਤੇ ਹੈ। ਉੱਥੇ ਹੀ ਪੁਲਿਸ ਧੱਕਾ ਕਰ ਰਹੀ ਹੈ, ਇੱਥੇ ਹੁਣ ਅਸੀਂ ਤਾਂ ਭੁਗਤ ਰਹੇ, ਅੱਜ 10 ਦਿਨ ਹੋ ਗਏ। ਤੁਸੀਂ ਦੇਖ ਰਹੇ ਹੋ ਕਿੰਨੀ ਮੈਨ ਪਾਵਰ ਖਰਾਬ ਹੋ ਰਹੀ ਹੈ। ਗਵਰਨਮੈਂਟ ਨੂੰ ਇਹ ਨਜ਼ਰ ਨਹੀਂ ਆਉਂਦਾ ਵੀ ਅਸੀਂ ਇੰਨੇ ਲੋਕਾਂ ਨੂੰ ਪਰੇਸ਼ਾਨ ਕਰ ਰਹੇ ਹਾਂ, ਘਰੋਂ ਤੋਂ ਘਰੋਂ ਬਾਹਰ ਕਰ ਰਹੇ, ਕਿਸੇ ਦਾ ਘਰ ਉਜਾੜ ਰਹੇ, ਜ਼ਮੀਨ ਉਜੜ, ਜੇ ਰੋਟੀ ਰੋਜੀ ਚਲੀ ਗਈ ਤੇ ਪ੍ਰਸ਼ਾਸਨ ਨੂੰ ਕੱਲ ਨੂੰ ਕੌਣ ਸਾਡੇ ਕੋਲ ਆਊਗਾ, ਵੋਟਾਂ ਲੈਣ ਆਊਗਾ ਜਾਂ ਅਸੀਂ ਦੇਖਾਂਗੇ ਨਾ ਉਹਨੂੰ ਫਿਰ।
ਬਿਲਕੁਲ। ਵੋਟਾਂ ਲੈਣ ਆਉਂਦੇ ਆ ਤੁਹਾਡੇ
ਵੋਟਾਂ ਲੈਣ ਆਉਂਦੇ ਐ, ਪਰ ਵੋਟਾਂ ਲੈਣ ਆਉਂਦੇ ਜਿਵੇਂ ਮਾਨ ਸਾਹਿਬ ਦੀ ਇੱਕ ਸਕਿੱਟ ਸੀਗੀ ਬੜੀ ਪੁਰਾਣੀ, ਜਦੋਂ ਮਾਨ ਸਾਹਿਬ ਕਮੇਡੀ ਕਰਦੇ ਹੁੰਦੇ ਸੀ, ਮਾਨ ਸਾਹਿਬ ਸਕਿੱਟ ਇਹ ਦਿੰਦੇ ਹੁੰਦੇ ਸੀ, ਹਰੇਕ ਨੇਤਾ ਤੇ ਵਿਅੰਗ ਕੱਸਦੇ ਹੁੰਦੇ ਸੀ।
ਹਾਂ ਜੀ,
ਕਹਿੰਦੇ ਜਦੋਂ ਤੁਹਾਡੇ ਕੋਲ ਵੋਟਾਂ ਲੈਣ ਆਉਂਦੇ ਨਾ, ਪਿਤਾ ਜੀ ਮਾਤਾ ਜੀ ਹਰੇਕ ਦੇ ਪੈਰੀ ਹੱਥ ਲਾਉਂਦੇ, ਤੇ ਜਦੋਂ ਜਿੱਤ ਜਾਂਦੇ ਨਾ ਕਾਰ 'ਚ ਬੈਠ ਕੇ, ਉਦੋਂ ਐ ਦੂਰੋਂ ਹੀ ਨਮਸਤੇ ਕਰਦੇ ਜੀ। ਅੱਜ ਵੀ ਤੁਹਾਨੂੰ ਕਿਸੇ ਪੁਰਾਣੇ ਬਜ਼ੁਰਗ ਨੂੰ ਯਾਦ ਹੋਣੀ ਇਹ ਸਕਿੱਟ।
ਜੀ ਬਿਲਕੁਲ।
ਪਰ ਇਹ ਲੋਕ ਪ੍ਰਸ਼ਾਸਨ ਇਹ ਸਮਝਦਾ ਨਹੀਂ ਵੀ ਇਹ ਇੰਨਾ ਚਿਰ ਤੋਂ ਕਾਸ਼ਤ ਕਰ ਰਹੇ ਹੈ, ਇੰਨੇ ਚਿਰ ਤੋਂ ਸਾਨੂੰ ਅਸੀਂ ਮਾਮਲਾ ਭਰਦੇ ਰਹੇ ਹਾਂ, ਸਾਡੇ ਨਾਮ ਕਨੈਕਸ਼ਨ ਹੈ ਮੋਟਰ ਦੇ। ਜੇ ਅਸੀਂ ਇਲੀਗਲ ਸੀ ਤਾਂ ਸਾਨੂੰ ਕਿਉਂ ਪ੍ਰੈਫਰੈਂਸ ਦਿੰਦੇ ਹੈ? ਕੋਰਟ ਦੇ ਵਿੱਚ ਸਾਡੀ ਲਿਖਤ ਹੁੰਦੀ ਹੈ, ਬਕਾਇਦਾ ਡਾਕੂਮੈਂਟਸ ਲੱਗਦੇ ਹੈ, ਸਟਾਮ ਲੱਗਦੇ ਹੈ। ਵੈਟਰਨਰੀ ਤੁਸੀਂ ਸਟਾਮ ਲਿਖਦੇ ਖਰੀਦਦੇ, ਉਹਨਾਂ ਦੇ ਨਾਮ ਦਰਜ ਹੁੰਦੇ ਰਜਿਸਟਰਡ, ਨੋਟਰੀ ਅਟੈਸਟ ਹੁੰਦੇ, ਨੋਟਰੀ ਦੀ ਫੀਸ ਲੱਗਦੀ ਹੈ। ਇਹਨਾਂ ਨੂੰ ਕਿਸੇ ਪ੍ਰਸ਼ਾਸਨ ਵਾਲੇ ਨੂੰ ਪਤਾ ਨਹੀਂ ਵੀ ਇਹ ਕੀ ਹੋ ਰਿਹਾ ਹੈ ਜਾਂ ਕੀ ਹੋ ਰਿਹਾ ਹੈ। ਇਹ ਹੁਣ ਧੱਕਾ ਨਹੀਂ ਤਾਂ ਹੋਰ ਕੀ ਹੈ? ਜੇ ਤੁਸੀਂ ਆਵਾਜ਼ ਉਠਾਓ ਤੇ ਸਾਡਾ ਮਸਲਾ ਚੰਦ ਘੰਟਿਆਂ ਵਿੱਚ ਹੀ ਹੱਲ ਹੋ ਸਕਦਾ ਹੈ। ਪਰ ਇਹ ਪ੍ਰਸ਼ਾਸਨ ਆਉਂਦੇ ਹੈ, ਦੇਖਦੇ ਹੈ, ਪਤਾ ਨਹੀਂ ਕਿਸ ਬੰਦੇ ਦੇ ਵਿੱਚ ਕੀ ਕੈਟਾਗਰੀ ਹੈ, ਪ੍ਰਸ਼ਾਸਨ ਮਿੱਠੀ ਗੋਲੀ ਦੇ ਕੇ ਟੱਪ ਜਾਂਦਾ ਜੀ, ਸਾਨੂੰ ਆਹ ਕਰ ਲੈਂਦੇ, ਆਹ ਕਰ। ਸਾਨੂੰ ਫੋੜਨ ਦੀ ਵੀ ਕੋਸ਼ਿਸ਼ ਕੀਤੀ, ਕਿਸੇ ਨੂੰ ਮਿਸਗਾਈਡ ਕਰਦੇ, ਕਿਸੇ ਨੂੰ ਫੋਨ ਕਰਦੇ ਹੈ, ਕੋਈ ਚੰਦ ਲੋਕਾਂ ਨੂੰ ਕੋਈ ਪੇਮੈਂਟ ਦਿੱਤੀ ਵੀ ਹੋਣੀ ਹੈ, ਉਹ ਲੋਕ ਸਟਾਰਟ ਕੋਰਟ ਦਾ ਤੁਹਾਨੂੰ ਪਤਾ ਹੀ ਹੋਣਾ ਵੀ ਉਹਦਾ, ਪੜ੍ਹੇ ਲਿਖੇ ਬੰਦੇ ਹੋ। ਸਰਕਾਰਾਂ ਜਿਹੜੀਆਂ ਕਹਿੰਦੀਆਂ, ਸਰਕਾਰਾਂ ਕਹਿੰਦੀਆਂ ਕਿਸੇ ਦਾ ਕੋਈ ਸਟਰਕਚਰ ਹੈ, ਹਾਈ ਕੋਰਟ ਦੇ ਵੀ ਆਰਡਰ ਹੈ ਅੱਜ ਸਾਲ ਦੀ ਨਿਊ ਪੇਜ ਤੋਂ ਪਹਿਲੇ ਵੀ ਇਹ ਕੋਈ ਵੀ ਸਟਰਕਚਰ ਹੈ ਤੁਸੀਂ ਗਿਰਾ ਨਹੀਂ ਸਕਦੇ, ਗਿਰਾ ਨਹੀਂ ਸਕਦੇ, ਤੇ ਮਜਬੂਰੀ 'ਚ ਵਹੀ ਕਾਰਨ ਹੈ। ਹੁਣ ਦੇਖਦੇ ਆ ਜੀ ਜੋ ਸਰਕਾਰ ਨੇ ਵਿਊ ਦੇਣਾ ਹੈ, ਇੰਨੇ ਲੋਕਾਂ ਨੂੰ ਪਰੇਸ਼ਾਨ ਕਰ ਰਹੀ, ਕੋਈ ਆ ਕੇ ਚੰਦ ਕੁਝ ਕੁਝ ਤਾਂ ਸੁਣਨ ਨਾ, ਕਿਸੇ ਲੀਡਰ ਦੇ ਕੋਈ ਅਫਸਰ ਸੁਣ ਰਿਹਾ ਤੇ ਨਾ ਕੋਈ ਜਨਤਾ ਦੀ ਸੁਣ ਰਿਹਾ, ਧੱਕਾਸ਼ਾਹੀ ਹੋ। Thank you.
ਹਾਂਜੀ, ਕਿਵੇਂ ਦੇਖਦੇ ਹੋ ਜਿਹੜਾ ਕੁਝ ਇਹ ਕੀਤਾ ਜਾ ਰਿਹਾ ਸਰਕਾਰ ਦੇ ਉਹ ਲਗਭਗ ਕਹਿੰਦੇ ਕਿ 2700 ਏਕੜ ਦੇ ਕਰੀਬ ਬਿਨਾਂ ਨੋਟਿਸ ਤੋਂ, ਬਿਨਾਂ ਕਿਸੇ ਨੋਟੀਫਿਕੇਸ਼ਨ ਤੋਂ ਆ ਕੇ ਮਤਲਬ ਕਬਜ਼ਾ ਕਰਨ ਲੱਗੇ ਸਿੱਧਾ?
ਇਹ ਦੇਖੋ ਜੀ, ਸਰਕਾਰ ਨੇ ਬਹੁਤ ਅੰਨਾ ਧੱਕਾ ਕੀਤਾ, ਕੋਈ ਨੋਟਿਸ ਨਹੀਂ, ਕੋਈ ਇਹਨਾਂ ਦਾ ਸਿਸਟਮ ਨਹੀਂ ਤੇ 3 ਵਜੇ ਨਾਲ ਆ ਕੇ ਸੁੱਤੇ ਪਏ ਲੋਕਾਂ ਨਾਲ ਧੱਕਾ ਕੀਤਾ।
ਜੀ,
ਔਰ ਪੁਲਿਸ ਪ੍ਰਸ਼ਾਸਨ ਠੀਕ ਹੈ ਸਰਕਾਰ ਦੀ ਹੁੰਦੀ ਆ, ਪਰ ਪੁਲਿਸ ਪ੍ਰਸ਼ਾਸਨ ਨੇ ਵੀ, ਇਹ ਸਾਡੇ ਬੱਚੇ ਹੁੰਦੇ ਆ, ਸਾਡੇ ਭਰਾ ਹੁੰਦੇ ਆ, ਪਰ ਇਹਨਾਂ ਨੇ ਸੋਚਣਾ ਹੀ ਕੀ, ਕਿਉਂਕਿ ਸਰਕਾਰ ਦਾ ਇਹਨਾਂ ਨੇ ਹੁਕਮ ਮੰਨਣਾ ਹੈ ਲੇਕਿਨ ਹੁਕਮ ਮੰਨਣ ਦੇ ਬਜਾਏ ਔਰ ਕਰਕੇ ਉਹਨਾਂ ਨਾਲ ਸਾਡਾ ਧੱਕਾ ਬਹੁਤ ਜ਼ਿਆਦਾ ਕੀਤਾ ਇਹਨਾਂ ਨੇ ਲੇਕਿਨ ਇਹਨਾਂ ਨੇ ਜਦੋਂ 71 ਦੇ ਵਿੱਚ ਸਰਕਾਰ ਨੇ ਆਪ ਮੰਨ ਲਿਆ, ਦੋ ਹਿੱਸੇ ਮਜ਼ਾਰੇ ਦੇ ਆ ਇੱਕ ਹਿੱਸਾ ਸਰਕਾਰ ਦਾ ਹੈ।
ਜੀ, ਜੀ। ਜੀ,
ਉਹ ਜਦੋਂ ਇਹਨਾਂ ਨੇ ਤੈਅ ਕੀਤਾ ਸੀ, ਫਿਰ ਉਦੋਂ ਸੋਚ ਲੈਣਾ, ਉਦੋਂ ਤੈਅ ਨਹੀਂ ਕਰਨਾ ਚਾਹੀਦਾ ਸੀ। ਤੇ ਮੈਂਬਰ ਸਾਹਿਬ ਮੈਨੂੰ ਦੱਸ ਰਹੇ ਆ, ਰਾਮ ਪ੍ਰਤਾਪ ਰਾਮ ਕਰਨ ਜਿਹੜਾ ਬੁਰਜ ਮਾਰਦਾ ਮੈਂਬਰ ਸਾਹਿਬ ਨੇ, ਉਹਨਾਂ ਦੱਸਿਆ ਗੱਲ ਕਾਮੜ ਨੇ ਵੀ ਸਾਡੀ ਜਿਹੜੀ ਵੰਡ ਹੋਈ ਸੀ, ਗੱਲ ਹੋਈ ਸੀ 71 ਦੇ ਵਿੱਚ, ਸਰਕਾਰ ਨੇ ਮੰਨ ਲਿਆ, ਲਿਖਤੀ ਹੋਈ ਸੀ, ਇੱਕ ਹਿੱਸਾ ਸਰਕਾਰ ਲੈਂਦੀ ਸੀ, ਦੋ ਹਿੱਸੇ ਇਹਨਾਂ ਲੋਕਾਂ ਨੂੰ ਦਿੰਦੀ ਸੀ। ਜਦੋਂ ਇਹ ਮੰਨਿਆ ਸੀ, ਅਸੀਂ ਹੁਣ ਵੀ ਇਸ ਗੱਲ ਤੇ ਕਹਿੰਦੇ ਆ ਵੀ ਜੋ ਹਿੱਸਾ ਮੁਆਵਜ਼ਾ ਬਣਦਾ ਹੈ, ਇੱਕ ਹਿੱਸਾ ਸਰਕਾਰ ਰੱਖੇ, ਦੋ ਹਿੱਸੇ ਇਹਨਾਂ ਲੋਕਾਂ ਨੂੰ ਮੁਆਵਜ਼ਾ ਪੂਰਾ ਦੇਵੇ। ਜਦੋਂ ਸਰਕਾਰ ਨੇ ਤੈਅ ਕੀਤਾ, ਫਿਰ ਸਰਕਾਰ ਨੂੰ ਇਸ ਗੱਲ ਲਈ ਤੈਅ ਰੱਖਣਾ ਚਾਹੀਦਾ, ਮੰਨ ਲੈਣਾ ਚਾਹੀਦਾ। ਪਰ ਸਰਕਾਰ ਨੇ ਬਹੁਤ ਗੁੰਡਾਗਰਦੀ, ਬਹੁਤ ਧੱਕਾਸ਼ਾਹੀ ਕੀਤੀ ਆ, ਜਿੰਨੀ ਕਹੀਏ ਘਟੀਆ ਗੱਲ ਕੀਤੀ ਆ। ਇਸ ਤੋਂ ਬਾਅਦ ਕੀ ਕਹਿ ਸਕਦੇ ਆ? ਅਸੀਂ ਚਾਹੁੰਦੇ ਆ ਵੀ ਇਹਨਾਂ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਸਾਡੀ ਮੰਗ ਆ ਵੀ ਜ਼ਮੀਨੀ ਹੱਕ ਦਿੱਤਾ ਜਾਵੇ, ਪੱਕੀ ਜ਼ਮੀਨ ਕੀਤੀ ਜਾਵੇ ਇਹਨਾਂ ਨਾਲ। ਦੂਸਰੀ ਗੱਲ, ਅਸੀਂ ਕੋਈ ਇਹਨਾਂ ਦਾ ਰੋਕਦੇ ਨਹੀਂ ਵੀ ਹਾਈਵੇ ਸਾਡਾ ਕੋਈ ਰੋਕਣ ਦਾ ਮਤਲਬ ਨਹੀਂ। ਸਾਡਾ ਇਹ ਹੈ ਵੀ ਇਹਨਾਂ ਗਰੀਬਾਂ ਦਾ ਜੋ ਮੁਆਵਜ਼ਾ ਬਣਦਾ ਹੈ ਕਿਸਾਨਾਂ ਦਾ, ਉਹ ਮੁਆਵਜ਼ਾ ਦਿੱਤਾ ਜਾਵੇ। ਜਿੰਨਾ ਸਾਡਾ ਜੋ ਲੋਕਾਂ ਦਾ ਸਿਸਟਮ ਦਿੰਦੇ ਆ ਉਹ ਮੁਆਵਜ਼ੇ ਬਾਰੇ, ਉਹਦੇ ਬਾਰੇ ਸਾਨੂੰ ਦੇ ਕੇ ਦੋ ਹਿੱਸੇ ਇਹਨਾਂ ਨੂੰ ਦੇਣ, ਇੱਕ ਹਿੱਸਾ ਸਰਕਾਰ ਰੱਖ ਲੇ।
ਜਦੋਂ 71 'ਚ ਗੱਲਬਾਤ ਹੋਈ ਇਹਨਾਂ ਦੀ, ਤੈਅ ਹੋਈ ਆ, ਲਿਖਤੀ ਗੱਲਬਾਤ ਹੋਈ ਆ, ਉਹ ਗੱਲ ਨੂੰ ਮੰਨ ਲੈਣਾ ਚਾਹੀਦਾ। ਔਰ ਨਹੀਂ ਮੰਨਣਗੇ, ਮੈਂ ਆਪਣੀ ਦਿਹਾਤੀ ਮਜ਼ਦੂਰ ਸਭਾ ਵੱਲੋਂ ਵਿਸ਼ਵਾਸ ਦਿਵਾਉਣਾ ਇਹਨਾਂ ਨੂੰ ਵੀ ਹੁਣ ਵੀ ਮੈਂ ਮੋਰਚੇ ਜਾਰੀ ਹਾਂ, ਜਦੋਂ 1.5 ਸਾਲ ਦਾ ਚੱਲ ਰਿਹਾ, ਇਹਨਾਂ ਦੇ ਅੰਗ ਸੰਗ ਸਹਾਈ ਰਹਾਂਗੇ, ਹੋਰ ਅੱਗੇ ਹੋ ਕੇ ਵੱਧ ਚੜ੍ਹ ਕੇ ਲੜਾਂਗੇ, ਇਹਨਾਂ ਦੇ ਹੱਕ ਦਵਾ ਕੇ ਰਹਾਂਗੇ। ਜੋ ਮੁਆਵਜ਼ਾ ਬਣਦਾ ਉਹ ਪੂਰੇ ਦਾ ਪੂਰਾ ਦਵਾਵਾਂਗੇ। ਅਸੀਂ ਸਾਰੇ ਪੰਜਾਬ ਦਿਹਾਤੀ ਮਜ਼ਦੂਰ ਸਭਾ ਵੱਲੋਂ ਡਟ ਕੇ ਇਹਨਾਂ ਦੀ ਮਦਦ ਕਰਾਂਗੇ, ਕਰਦੇ ਰਵਾਂਗੇ। ਮੈਂ ਇੰਨਾ ਕਹਿੰਦਾ ਹੋਇਆ ਸਾਰੇ ਲੋਕਾਂ ਦਾ, ਸਾਰੇ ਸਾਥੀਆਂ ਦਾ ਧੰਨਵਾਦੀ ਹਾਂ। ਪਰ ਸਰਕਾਰ ਵੇਖਦੀ ਆ ਬਈ ਇਹਨਾਂ ਜ਼ੋਰ ਕਿੰਨਾ ਗਿਆ। ਅਸੀਂ ਪਹਿਲਾਂ ਸੋਚਦੇ ਸੀ, ਮੰਗ ਕੇ ਦੇਖਿਆ ਸਰਕਾਰ ਨਾਲ, 1.5 ਸਾਲ ਮੋਰਚਾ ਚੱਲਦਾ ਰਿਹਾ। ਹੁਣ ਅਸੀਂ
ਹਾਈ ਕੋਰਟ ਦੇ ਕੇਸ ਜਿੱਤਿਆ 71 ਦੇ ਵਿੱਚ।
ਅਸੀਂ ਹਾਈ ਕੋਰਟ ਦੇ ਦੱਸ ਰਹੇ ਕਿਸਾਨ ਵੀ ਕੇਸ ਇਹਨਾਂ ਜਿੱਤਿਆ। ਹਾਈ ਕੋਰਟ ਦੇ ਵਿੱਚ 71 ਦੇ ਵਿੱਚ ਕੇਸ ਜਿੱਤ ਲਿਆ ਇਹਨਾਂ ਨੇ। ਇਸ ਤੋਂ ਬਾਅਦ ਕੀ ਹੁੰਦਾ? ਜਿਹੜੇ ਕਹਿੰਦੇ ਆ ਵੀ ਇਹ ਹਾਈ ਕੋਰਟ ਦਾ ਹੁਕਮ ਹੈ ਜੀ, ਹਾਈ ਕੋਰਟ ਦੇ ਹੁਕਮ ਨੂੰ ਇਹਨਾਂ ਬਿਲਕੁਲ ਦੂਲਿਆ। ਪਰ ਇਹ ਲੋਕ ਜਿਹੜੇ ਆ ਡਟ ਕੇ ਖੜੇ ਆ, ਅਸੀਂ ਇਹਨਾਂ ਪੂਰਾ ਪੂਰਾ ਹੱਕ ਦਿਵਾਵਾਂਗੇ। ਤੇ ਸਾਰੀਆਂ ਜਥੇਬੰਦੀਆਂ ਸਮੂਹ ਮੋਰਚਾ ਲੜ ਰਿਹਾ, ਅਸੀਂ ਡਟ ਕੇ ਇਹਨਾਂ ਦੀ ਮਦਦ ਕਰਦੇ ਹੋਏ ਬਹੁਤ ਬਹੁਤ ਲੋਕਾਂ ਦਾ ਧੰਨਵਾਦ ਆ। ਅਸੀਂ ਫੇਰ ਦੁਬਾਰਾ ਕਹਿਣਾ ਚਾਹੁੰਦੇ ਆ ਵੀ ਦਿਹਾਤੀ ਮਜ਼ਦੂਰ ਸਭਾ ਸਾਰੀ ਦੀ ਸਾਰੀ ਨਾਲ ਖੜੀ ਆ। ਹੋਰ ਵੀ ਜੇ ਲੋਕ ਨੇ, ਸਾਰੀਆਂ ਜਥੇਬੰਦੀਆਂ ਨਾਲ ਨੇ। ਇਸ ਵਕਤ ਕੋਈ ਕਸਰ ਨਹੀਂ ਛੱਡ ਰਹੀ ਜਥੇਬੰਦੀ। ਵੱਧ ਤੋਂ ਵੱਧ ਇਕੱਠ ਕਰਕੇ ਅਸੀਂ ਭਾਵੇਂ ਸਾਨੂੰ ਜਿੰਨਾ ਚਿਰ ਮਰਜ਼ੀ ਜੇਲ੍ਹ ਕੱਟਣੀ ਪਵੇ, ਜਿੰਨਾ ਕੁਰਬਾਨੀ ਦੇਣੀ ਪਵੇ, ਉਨੀ ਵੀ ਅਸੀਂ ਦੇਵਾਂਗੇ। ਹੁਣ ਵੀ ਅਸੀਂ 2 ਦਿਨ ਥਾਣੇ 'ਚ ਇਹਨਾਂ ਸਾਨੂੰ ਖੱਜਲ ਖਰਾਬ ਕੀਤਾ, ਉਹ 2 ਦਿਨ ਮੈਂ ਉੱਥੇ ਰਹੇ ਇਹਨਾਂ ਨਾਲ। ਇਹਨਾਂ ਕਹਿੰਦਾ ਦਿਹਾਤੀ ਮਜ਼ਦੂਰ ਸਭਾ ਵੱਲੋਂ ਪੂਰਾ ਪੂਰਾ ਵਿਸ਼ਵਾਸ ਦਿਵਾਉਣਾ। ਜੈ ਹਿੰਦ, ਜੈ ਸੰਘਰਸ਼, ਜਿੱਤ ਲੜਨ ਵਾਲੇ ਲੋਕ।
ਵੀਰੇ, ਅਸੀਂ ਆਪਦੇ ਹੱਕਾਂ ਦੇ ਲੈਣ ਵੇ ਖਾਤਰ ਅਸੀਂ ਆਪਣੇ ਭਗਵੰਤ ਸਾਹਿਬ ਦਾ ਪੁਤਲਾ ਸਾੜਨ ਚੱਲੇ ਸੀ ਤੇ ਉਹਨਾਂ ਨੇ, ਸਾਡੇ ਪ੍ਰਸ਼ਾਸਨ ਨੇ ਸਾਡੇ ਨਾਲ, ਬੀਬੀਆਂ ਨਾਲ ਤੇ ਵੀਰਾਂ ਨਾਲ, ਸਾਡੇ ਬੱਚਿਆਂ ਨਾਲ ਧੱਕਾ ਕੀਤਾ ਤੇ ਉਹਨਾਂ ਕਰਕੇ ਸਾਨੂੰ ਉਹਨਾਂ ਨੇ ਗ੍ਰਿਫਤਾਰ ਕੀਤਾ। ਉਹਨਾਂ ਨੇ ਸਾਨੂੰ 2 ਦਿਨ ਰੱਖਿਆ। ਉਹਨਾਂ ਨੇ ਕਿਹਾ ਵੀ ਤੁਹਾਨੂੰ ਹੱਕ ਨਹੀਂ ਦੇਵਾਂਗੇ। ਅਸੀਂ ਆਖਿਆ ਅਸੀਂ ਆਪਦਾ ਹੱਕ ਲੈ ਕੇ ਛੱਡਾਂਗੇ। ਉਹਨਾਂ ਨੇ ਕਿਹਾ ਵੀ ਅਸੀਂ ਉਹਨਾਂ ਨੂੰ ਤੁਹਾਡੇ ਬੰਦਿਆਂ ਨੂੰ ਅਸੀਂ ਪਰਚੇ ਕੱਟਤੇ। ਅਸੀਂ ਆਖਿਆ ਪਰਚੇ ਕੱਟਤੇ, ਪਰ ਸਾਡੀਆਂ ਜਿੰਨਾ ਚਿਰ ਸਾਡੇ ਵੀਰ ਨਾ ਘਰੇ ਜਾਣਗੇ, ਓਨਾ ਚਿਰ ਅਸੀਂ ਵੀ ਨਹੀਂ ਜਾਵਾਂਗੇ। ਚਾਹੇ ਸਾਨੂੰ ਮਾਰ ਦਿਓ, ਚਾਹੇ ਸਾਨੂੰ ਫਾਂਸੀ ਟੰਗ ਦਿਓ, ਚਾਹੇ ਸਾਨੂੰ ਕੁਛ ਕਰ ਦਿਓ, ਪਰ ਅਸੀਂ ਜੇਲ੍ਹ ਦੇ ਵਿੱਚੋਂ ਬਾਹਰ ਨਹੀਂ ਜਾਵਾਂਗੇ। ਸਾਡੇ ਪੂਰੇ ਹੱਕ, ਸਾਡੀਆਂ ਜ਼ਮੀਨਾਂ ਦੇ ਜਿਹੜੀਆਂ ਰਜਿਸਟਰੀਆਂ ਕੀਤੀਆਂ ਜਾਣ, ਸਾਡੇ ਜਿਹੜੇ ਪੂਰੇ ਮੁਆਵਜ਼ੇ ਦਿੱਤੇ ਜਾਣ, ਉਹਨਾਂ ਦੇ ਨਾਲ ਅਸੀਂ ਸਾਰੇ ਲੋਕਾਂ ਨਾਲ ਸਹਿਮਤ ਹੈ। ਸਾਡੀ ਅੱਜ ਤੋਂ ਪਹਿਲਾਂ 18 ਸਾਲ ਤੋਂ ਪਹਿਲਾਂ ਵੀ ਸਾਡੀ ਲਾਈਨ ਨਿਕਲੀ ਸੀ, ਉਹਨਾਂ ਦਾ ਵੀ ਮੁਆਵਜ਼ਾ ਨਹੀਂ ਦਿੱਤਾ ਗਿਆ ਸੀ। ਅੱਜ ਵੀ ਸਾਡੇ ਉਹਨਾਂ ਲੋਕਾਂ ਦਾ ਸਾਡਾ ਮੁਆਵਜ਼ਾ ਨਹੀਂ ਦਿੱਤਾ ਜਾ ਰਿਹਾ ਤੇ ਉਹਨਾਂ ਦਾ ਸਾਡਾ ਮੁਆਵਜ਼ਾ ਪੂਰਾ ਜਿਵੇਂ ਵੀ ਉਹ ਸਰਕਾਰ ਪਿੱਛੇ ਦੇ ਰਹੀ ਹੈ, ਉਸੇ ਤਰ੍ਹਾਂ ਸਾਡਾ ਮੁਆਵਜ਼ਾ ਦਿੱਤਾ ਜਾਵੇ 82 ਲੱਖ ਦੇ ਹਿਸਾਬ ਨਾਲ। ਨਹੀਂ ਤਾਂ ਅਸੀਂ ਸਾਡੇ ਲੋਕ ਪੰਜ ਪਿੰਡਾਂ ਦੇ ਪੰਜ ਸਰਪੰਚ ਸਾਰੇ ਅਸੀਂ ਇਕੱਤਰ ਹੈਗੇ ਆ। ਇਕੱਠੇ ਹੋ ਕੇ ਅਸੀਂ ਸਾਰੇ ਲੋਕ, ਜਨਤਾ ਜਿੰਨੀ ਵੀ ਹੈ, ਅਸੀਂ ਮਰਨ ਨੂੰ ਤਿਆਰ ਹੈ। ਅਸੀਂ ਆਦਾ ਪੂਰਾ ਮੁਆਵਜ਼ਾ ਲਵਾਂਗੇ। ਅਸੀਂ ਪੂਰਾ ਮੁਆਵਜ਼ਾ ਦੇ ਸਾਰੀਆਂ ਸਾਰੀਆਂ ਸਰਕਾਰਾਂ ਜਿਹੜੀਆਂ ਪਹਿਲੇ ਤੋਂ ਬਣਦੀਆਂ ਆਈਆਂ ਨੇ, ਨਾ ਹੀ ਸੋਈ ਉਹਨਾਂ ਨੇ ਸਾਥ ਦਿੱਤਿਆ, ਨਾ ਕਾਂਗਰਸ ਨੇ, ਨਾ ਬਾਦਲ ਸਰਕਾਰ ਨੇ ਦਿੱਤਿਆ। ਹੁਣ ਅਸੀਂ ਭਗਵੰਤ ਮਾਨ, ਸਾਡੇ ਨੌਜਵਾਨ ਸਭਾ ਨੇ ਭਗਵੰਤ ਮਾਨ ਦੀ ਸਰਕਾਰ ਬਣਾਈ ਵੀ ਅੱਜ ਸਾਡਾ ਭਗਵੰਤ ਮਾਨ ਸਾਡਾ ਵੀਰ ਜਿੱਤਿਆ, ਅਸੀਂ ਉਹਦੇ ਕੋਲ ਅਸੀਂ ਸਾਰੀਆਂ ਚੀਜ਼ਾਂ ਦੀ ਮੰਗ ਕਰਾਂਗੇ, ਨੌਕਰੀਆਂ ਦੇ ਕਰਾਂਗੇ, ਜ਼ਮੀਨਾਂ ਦੇ ਪੂਰੇ ਹੱਕ ਮੰਗਾਂਗੇ। ਪਰ ਉਸ ਭਗਵੰਤ ਮਾਨ ਗੁੰਡਾ ਨਿਕਲਿਆ, ਬੇਈਮਾਨ ਨਿਕਲਿਆ। ਅਸੀਂ ਉਸ ਭਗਵੰਤ ਨਾਲ ਪੂਰੀ ਸਾਡੀ ਨਾਰਾਜ਼ਗੀ ਹੈ। ਅੱਜ ਸਾਡੀ ਭਗਵੰਤ ਮਾਨ, ਅੱਜ ਸਾਡੇ ਸੀਡ ਫਾਰਮ ਦੇ ਪੰਜ ਪਿੰਡਾਂ ਦਾ ਸਾਡਾ ਲੋਕ ਇਕੱਠੇ ਹੋਏ ਨੇ। ਜੇ ਅੱਜ ਵੀ ਸਾਡੀ ਮੀਟਿੰਗ ਦੇ ਵਿੱਚ ਸਹੀ ਨਹੀਂ ਬੋਲੇਗਾ, ਅਸੀਂ ਫਿਰ ਵੀ ਇਹਨਾਂ ਜ਼ਮੀਨਾਂ ਦੇ ਪਿੱਛੇ ਅਸੀਂ ਸ਼ਹੀਦੀਆਂ ਦੇ ਦਿਆਂਗੇ। ਇਨਕਲਾਬ।